ਸਤਿ ਸ਼੍ਰੀ ਅਕਾਲ ਗੁੱਜਰ ਬਾਈ, ਕੀ ਹਾਲ ਚਾਲ ਹੈ?
ਵਧੀਆ ਜੀ, ਤੁਸੀਂ ਦੱਸੋ ਜੀ।
ਪਹੁੰਚ ਗਏ ਚੰਡੀਗੜ੍ਹ ਡੋਗ ਸ਼ੋ ਤੇ?
ਹਾਂਜੀ ਭਾਈ।
ਦੇਖੋ ਬਾਈ ਜੀ, ਬੱਚੇ ਲੈ ਕੇ ਆਇਆ ਹੈ ਬਾਈ ਜੀ, ਜਰਮਨ ਦੇ ਵਿੱਚ ਹੈ। ਜਰਮਨ ਦੇ ਵਿੱਚ ਭਾਜੀ ਕਿਹੜੇ ਕੋਟ ਦੇ ਵਿੱਚ ਬੱਚੇ ਨੇ?
ਜਰਮਨ ਲੌਂਗ ਕੋਟ ਵੀ ਹੈ, ਸ਼ਾਰਟ ਕੋਟ ਵੀ ਹੈ ਜੀ।
ਲੌਂਗ ਕੋਟ ਵੀ, ਸ਼ਾਰਟ ਕੋਟ ਵੀ, ਤੇ ਨਾਲ ਦਾ ਬੱਚਾ ਹਸਕੀ ਦਾ ਹੈ ਤੇ ਬਾਕਸਰ ਦਾ ਬੱਚਾ ਹੈ।
ਹਾਂਜੀ, ਹਸਕੀ ਹੈ ਜੀ, ਬਾਕਸਰ।
ਬਾਕੀ ਬਾਈ ਨਾਲ ਗੱਲ ਕਰਦੇ ਆ, ਠੀਕ ਹੈ। ਤੇ ਬਾਈ ਜੀ, ਆਹ ਬਾਕਸਰ ਦਾ ਕੀ ਪ੍ਰਾਈਸ ਹੈ ਭਾਜੀ?
ਇਹ ਬਾਕਸਰ ਦੀ ਫੀਮੇਲ ਹੈ, ਸਨੋ ਵਾਈਟ, ਪੰਦਰਾਂ ਹਜ਼ਾਰ ਰੁਪਏ ਜੀ।
ਠੀਕ ਹੈ, ਘੁਮਾ ਕੇ ਦਿਖਾ ਦਿਓ ਬਾਈ ਜੀ। ਦੇਖੋ ਬਾਈ, ਸਨੋ ਵਾਈਟ ਦੇ ਵਿੱਚ ਫੀਮੇਲ ਹੈ, ਠੀਕ ਹੈ ਨਾ। ਤੇ ਬਾਈ ਜੀ ਪ੍ਰਾਈਸ ਵੀ ਰੀਜ਼ਨੇਬਲ ਰੱਖਿਆ, ਪੰਦਰਾਂ ਹਜ਼ਾਰ ਰੁਪਈਆ। ਬਾਈ ਜੀ, ਇਹ ਹਸਕੀ ਦੇ ਵਿੱਚ ਮੇਲ, ਕੀ ਪ੍ਰਾਈਸ ਜੀ?
ਹਾਂਜੀ, ਇਹ ਮੇਲ ਹੈ ਜੀ। ਹਾਂਜੀ, black and white blue eyes, ਵੀਹ ਹਜ਼ਾਰ ਦਾ ਜੀ।
ਠੀਕ ਹੈ।
ਹਾਂਜੀ,
ਤੇ ਬਾਕੀ ਬਾਈ ਜੀ, ਇਹਦਾ ਆਪਣਾ ਜਰਮਨ ਦਾ?
ਇਹ ਲੌਂਗ ਕੋਟ ਹੈ ਜੀ, ਮੇਲ।
ਠੀਕ ਹੈ, ਮੇਲ ਫੀਮੇਲ ਦਾ?
ਮੇਲ ਸਤਾਰਾਂ ਹਜ਼ਾਰ ਰੁਪਏ, ਫੀਮੇਲ ਦਸ ਹਜ਼ਾਰ ਰੁਪਏ ਜੀ।
ਠੀਕ ਹੈ। ਤੇ ਆਪਣਾ ਬਾਈ ਜੀ, ਆਪਣਾ ਕਿਹੜੀ ਕਿਹੜੀ ਬਰੀਡ ਦੇ ਬਰੀਡ ਦੇ ਵਿੱਚ ਕੰਮ ਹੈ?
ਆਲ ਬਰੀਡ ਹੈ ਜੀ।
ਆਲ ਬਰੀਡ ਦੇ ਵਿੱਚ।
ਹਾਂਜੀ,
ਬਾਕੀ ਆਪਣੇ ਗੁੱਜਰ ਬਾਈ ਜੀ, ਆਪਣੀ ਲੋਕੇਸ਼ਨ ਦੱਸ ਦਿਓ, ਮੋਬਾਈਲ ਨੰਬਰ ਦੱਸ ਦਿਓ।
ਗੁੱਜਰ ਕਹਿਣਾ ਲੰਬਾ ਵਾਲਾ ਕੈਂਟ ਜੀ, double seven double seven zero two seven eight zero eight.
ਠੀਕ ਆ, ਠੀਕ ਹੈ। ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਆਲ ਇੰਡੀਆ ਡਿਲੀਵਰੀ ਹੈ। ਓਕੇ, thank you Gujjar by.
Okay okay ਭਾਈ।
ਸਤਿ ਸ਼੍ਰੀ ਅਕਾਲ ਦੀਪਕ ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਵੀਰ ਜੀ, ਵਧੀਆ ਜੀ, ਠੀਕ ਹੈ।
ਔਰ ਪਹੁੰਚ ਗਏ dog show ਤੇ?
ਹਾਂਜੀ ਹਾਂਜੀ।
ਦੇਖੋ ਬਾਈ ਜੀ, ਬੱਚੇ ਲੈ ਕੇ ਆਏ ਨੇ ਬਾਈ ਜੀ ਸਿਡਜੂ ਦੇ। ਬਾਈ ਜੀ, ਬੱਚਾ ਘੁਮਾ ਕੇ ਦਿਖਾ ਦਿਓ। ਦੇਖੋ ਬਾਈ ਜੀ, ਪੂਰਾ ਗੋਗਲ ਆਈਜ਼ ਫੁੱਲ ਮਾਰਕਿੰਗ ਦੇ ਵਿੱਚ ਬੱਚਾ ਹੈ, ਦੇਖ ਹੀ ਸਕਦੇ ਹੋ। ਤੇ ਆਹ ਬੱਚੇ ਨੀਚੇ ਪਏ ਨੇ, ਮੈਂ ਕੇਸ ਤੇ ਨਿਗਾਹ ਮਾਰ ਦਵਾਂ, ਠੀਕ ਹੈ ਨਾ। ਤੇ ਬਾਕੀ ਬਾਈ ਨਾਲ ਗੱਲ ਕਰਦੇ ਹਾਂ। ਬਾਈ ਜੀ, ਆਹ ਸਿਡਜੂ ਦੇ ਬੱਚੇ ਦਾ ਕੀ ਮੇਲ ਹੈ, ਫੀਮੇਲ ਹੈ, ਕੀ ਪ੍ਰਾਈਸ ਹੈ?
ਮੇਲ ਹੈ ਜੀ।
ਮੇਲ, ਕੀ ਪ੍ਰਾਈਸ ਭਾਜੀ?
ਸਤਾਰਾਂ ਹਜ਼ਾਰ ਜੀ।
ਸਤਾਰਾਂ ਹਜ਼ਾਰ ਰੁਪਈਆ।
ਹਾਂਜੀ।
ਤੇ ਬਾਕੀ ਬਾਈ ਜੀ, ਆਪਣੀ ਕਿਹੜੀ ਬਰੀਡਿੰਗ ਹੈ?
ਲੈਬ ਦੀ ਹੈ ਜੀ, ਬੀਗਲ ਦੀ ਹੈ ਜੀ।
ਠੀਕ ਹੈ ਜੀ, ਬੀਗਲ ਦੀ ਹੈ ਜੀ, ਠੀਕ ਹੈ ਨਾ। ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਬਾਈ ਜੀ, ਨੀਚੇ ਬੱਚੇ ਪਏ ਨੇਗੇ, ਉਹਨਾਂ ਦੀ ਕੀ ਏਜ ਹੈ, ਕੀ ਪ੍ਰਾਈਸ ਹੈ?
ਇਹ ਵੀਰ ਜੀ ਸੱਠ ਦਿਨ ਦੇ ਹੋ ਗਏ।
ਠੀਕ ਹੈ ਜੀ, ਠੀਕ ਹੈ ਜੀ, ਮੇਲ ਸੋਲਾਂ ਹਜ਼ਾਰ ਦਾ।
ਫੀਮੇਲ ਬਾਰਾਂ ਹਜ਼ਾਰ ਦੀ ਹੈ, ਮੇਲ ਸੋਲਾਂ ਹਜ਼ਾਰ ਦਾ।
ਤੇ ਬਾਕੀ ਭਾਜੀ, ਆਪਣਾ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦੇਣੇ ਬੱਚਿਆਂ ਦੀ, ਠੀਕ ਹੈ ਨਾ।
ਹਾਂਜੀ ਹਾਂਜੀ ਵੀਰ ਜੀ।
ਤੇ ਬਾਕੀ ਭਾਜੀ, ਆਪਣੀ ਲੋਕੇਸ਼ਨ ਦੱਸ ਦੇਣਾ, ਕੰਟੈਕਟ ਨੰਬਰ ਦੱਸ ਦੇਣਾ।
ਲੋਕੇਸ਼ਨ ਵੀਰ ਜੀ ਹੈਗੀ ਸਰਹੰਦ ਫਤਿਹਗੜ੍ਹ ਸਾਹਿਬ।
ਠੀਕ ਹੈ ਜੀ,
ਮੋਬਾਈਲ ਨੰਬਰ ਹੈਗਾ ਨੌਂ ਅੱਠ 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 ਚਾਰ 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 ਜ਼ੀਰੋ ਪੰਜ ਨੌਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤੇ ਆਲ ਓਵਰ ਇੰਡੀਆ ਡਿਲੀਵਰੀ ਹੈ, ਠੀਕ ਹੈ ਨਾ।
ਹਾਂਜੀ ਹਾਂਜੀ।
ਤੇ ਬਾਕੀ ਬਾਈ ਜੀ ਨੇ ਦੱਸ ਹੀ ਦਿੱਤਾ ਵੀਡੀਓ ਦੇ ਵਿੱਚ, ਬਾਈ ਦਾ ਨੀਚੇ ਨੰਬਰ ਚੱਲਦਾ ਰਹੂਗਾ, ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਠੀਕ ਹੈ। ਆਲ ਓਵਰ ਇੰਡੀਆ ਡਿਲੀਵਰੀ ਹੈ, ਠੀਕ ਹੈ। ਭਾਜੀ ਨਾਲ ਗੱਲ ਕਰ ਲਿਓ, ਠੀਕ ਹੈ। ਓਕੇ ਅਨਿਲ ਭਾਜੀ।
ਠੀਕ ਹੈ ਵੀਰ ਜੀ।
ਸਤਿ ਸ਼੍ਰੀ ਅਕਾਲ ਬੱਲਾ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਔਰ ਆ ਗਏ dog show ਤੇ?
ਹਾਂਜੀ ਹਾਂਜੀ ਭਾਜੀ।
ਪਹੁੰਚ ਗਏ, ਪਹੁੰਚ ਬਹੁਤ ਦੇਰ ਪਹੁੰਚਣੇ ਬਾਈ ਜੀ, ਲੇਟ ਹੋ ਗਏ dog show ਤੇ, ਠੀਕ ਹੈ ਨਾ।
ਭਾਜੀ ਰਾਹ 'ਚ ਜਾਮ ਵਗੈਰਾ ਸੀਗਾ ਥੋੜਾ ਜਿਹਾ, ਤਾਂ ਕਰਕੇ।
ਠੀਕ ਆ। ਤੇ ਬਾਈ ਜੀ ਲਵੇ ਨਾ ਸਪੈਸ਼ਲਟੀ ਦੇਖੋ, Golden Retriever ਦਾ ਬੱਚਾ ਤੁਹਾਨੂੰ ਦਿਖਾਵਾਂ, ਬੱਚਾ ਘੁਮਾ ਕੇ ਦਿਖਾਈਓ ਬਾਈ ਜੀ। ਇੱਕ ਹੱਥ ਨਾਲ ਬੱਚਾ ਘੁੰਮਦਾ ਨਹੀਂਗਾ। ਬਾਕੀ ਇਹ ਲੈਬਰੇ ਆ, ਦੇਖੋ ਇਹ ਲੈਬਰੇ ਵਿੱਚ ਕੁਆਲਿਟੀ ਦੇਖ ਲਓ ਬੱਚੇ ਦੀ। ਬਾਕੀ ਨੀਚੇ ਜਰਮਨ ਦਾ ਬੱਚਾ ਬਾਈ ਜੀ ਲਵੇ, ਇੱਕ ਅਡਲਟ ਸਿਰਜੂ ਦਾ ਮੇਲ ਹੈ ਭਾਜੀ, ਠੀਕ ਹੈ, ਵਿਦ ਪੇਪਰ, ਠੀਕ ਹੈ ਨਾ।
ਮੇਲ ਹੈਗਾ ਜੀ, ਵਿਦ ਪੇਪਰ ਹੈ।
ਬਾਕੀ ਹਜੇ ਕੋਈ ਗਰੂਮਿੰਗ ਘੱਟ ਹੋਈ ਹੋਈ ਹੈ ਇਹਦੀ, ਉਹਦੇ ਕਰਕੇ ਥੋੜਾ ਪ੍ਰੋਬਲਮ ਹੈ, ਉਹ ਲੱਗ ਰਿਹਾ, ਨਹੀਂ ਤਾਂ ਬੱਚਾ ਬਹੁਤ ਸੋਹਣਾ ਹੈ।
ਹਾਂਜੀ ਹਾਂਜੀ, ਤਾਂ ਕਰਕੇ ਬਿਲਕੁਲ ਬਿਲਕੁਲ।
ਤੇ ਬਾਕੀ ਬਾਈ ਨਾਲ ਗੱਲ ਕਰਦੇ ਆ। ਭੱਲਾ ਬਾਈ ਜੀ, Golden Retriever ਦਾ ਮੇਲ ਦਾ ਫੀਮੇਲ ਦਾ ਕੀ ਪ੍ਰਾਈਸ ਹੈ ਜੀ?
ਆਹ ਮੇਲ ਹੈ ਜੀ ਰਿਟਰੀਵਰ ਦਾ, ਇਹ ਦੇ ਦਾਂਗੇ ਪੰਦਰਾਂ ਹਜ਼ਾਰ ਦਾ।
ਹਾਂਜੀ, ਠੀਕ ਹੈ ਜੀ,
ਆਹ ਲੈਬਰਾਡੋਰ ਦੀ ਫੀਮੇਲ ਹੈ, ਇਹ ਦੇ ਦਾਂਗੇ ਅੱਠ ਹਜ਼ਾਰ ਦੀ।
ਠੀਕ ਠੀਕ ਹੈ। ਦੇਖੋ ਕੁਆਲਿਟੀ ਦੇ ਵਿੱਚ ਬੱਚੇ ਨੇ ਦੋਨੇ, super quality ਦੇ ਵਿੱਚ।
Quality full guarantee ਵਾਲੀ।
ਬਾਕੀ ਭਾਜੀ ਆਪਣੀ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ?
ਹਾਂਜੀ ਹਾਂਜੀ, ਆਲ ਓਵਰ ਇੰਡੀਆ ਡਿਲੀਵਰੀ ਵੀ ਹੈ ਜੀ।
ਆਲ ਓਵਰ ਇੰਡੀਆ ਡਿਲੀਵਰੀ ਹੈ ਤੇ ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ, ਠੀਕ ਹੈ ਨਾ? ਤੇ ਬਾਕੀ ਇਹ ਜਰਮਨ ਦਾ ਭਾਜੀ ਮੇਲ ਹੈ, ਫੀਮੇਲ ਹੈ?
ਆ ਫੀਮੇਲ ਹੈ ਜੀ ਲੌਂਗ ਕੋਟ ਦੀ, ਅਠਾਰਾਂ ਹਜ਼ਾਰ ਰੁਪਏ ਰੇਟ ਹੈ ਇਹਦਾ।
ਠੀਕ ਹੈ ਜੀ। ਅਠਾਰਾਂ ਹਜ਼ਾਰ ਰੁਪਏ, ਠੀਕ ਹੈ। ਤੇ ਸਿਰਜੂ ਦਾ ਭਾਜੀ ਕੀ ਪ੍ਰਾਈਸ ਹੈ?
ਸ਼ਿਟਜ਼ੂ ਵਿਦ ਕੇਸੀਆਈ ਹੈ, ਪੱਚੀ ਹਜ਼ਾਰ ਰੁਪਏ ਰੇਟ ਹੈ ਜੀ।
ਠੀਕ ਹੈ, ਤੁਸੀਂ ਦੇਖ ਹੀ ਸਕਦੇ ਹੋ ਬੱਚਾ, ਠੀਕ ਹੈ ਨਾ? ਤੁਸੀਂ ਕੁਆਲਿਟੀ ਦੇਖ ਹੀ ਸਕਦੇ ਹੋ, ਟਰਾਈ ਕਲਰ ਦੇ ਵਿੱਚ ਬੱਚਾ ਹੈ। ਬਾਕੀ ਭਾਜੀ ਦੋ ਭਾਈ ਦਾ ਕੰਟੈਕਟ ਨੰਬਰ, ਲੋਕੇਸ਼ਨ ਪੁੱਛਦੇ ਆ। ਭਾਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ।
Nine zero five zero seven six three zero zero one.
ਠੀਕ ਹੈ, ਠੀਕ ਹੈ ਨਾ? ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਜੀ ਨੂੰ ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ ਤੇ ਆਲ ਓਵਰ ਇੰਡੀਆ ਡਿਲੀਵਰੀ ਹੈ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਬੱਲਾ ਬਾਜੀ, ਓਕੇ, ਠੀਕ ਹੈ ਜੀ।
ਓਕੇ ਭਾਜੀ, ਓਕੇ ਜੀ।
ਸਤਿ ਸ਼੍ਰੀ ਅਕਾਲ ਚੰਡੀ ਬਾਈ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਵਧੀਆ ਜੀ। ਹੋਰ ਠਾਕੁਰ ਸਾਹਿਬ ਜੀ ਠੀਕ ਹੋ? ਹੋਰ ਆਈ ਚੁੱਕੇ dog show ਦੇ ਚੰਡੀਗੜ੍ਹ।
ਹਾਂਜੀ ਹਾਂਜੀ
ਦੇਖੋ ਬਾਈ ਜੀ, ਬਾਈ ਦੀ ਸਪੈਸ਼ਲਟੀ ਕੁਆਲਿਟੀ ਹੈ ਟੋਏ ਟੋਏ ਦੇ ਵਿੱਚ, ਟੋਏ ਪੌਮ ਹੈ ਜਿਹੜਾ ਆਪਾਂ ਕਹਿ ਦਈਏ, ਉਹਦੇ ਵਿੱਚ ਬਾਈ ਦੀ ਬਰੀਡਿੰਗ ਕਰਦੇ ਨੇਗੇ। ਤੇ ਨੀਚੇ ਤੁਹਾਨੂੰ ਮੈਂ ਕੇਸ ਤੇ ਵੀ ਮਾਰਦਾ ਵਾਂ ਕੈਮਰਾ। Gaddi ਹੈ ਭਾਜੀ, ਠੀਕ ਹੈ ਨਾ?
ਹਾਂਜੀ ਹਾਂਜੀ ਇਹ Gaddi ਨੇ ਜੀ।
Gaddi, ਠੀਕ ਹੈ। ਤੇ ਆਪ ਤੇ ਵਾਈਟ ਦੇ ਵਿੱਚ ਵੀ ਆ, ਤੁਸੀਂ ਦੇਖ ਹੀ ਸਕਦੇ ਹੋ।
ਵਾਈਟ ਵੀ ਪਿਆ ਜੀ ਸਾਡੇ ਕੋਲ।
ਭਾਜੀ ਬੱਚੇ ਘੁਮਾ ਕੇ ਦਿਖਾਈਏ, ਦੇਖੋ ਬਾਈ ਜੀ, ਠੀਕ ਹੈ ਨਾ? ਬਾਕੀ ਬਾਈ ਜੀ ਆਪਣੀ ਕਿਹੜੀ ਕਿਹੜੀ ਬਰੀਡ ਦੇ ਵਿੱਚ ਆਪਾਂ ਬਰੀਡਿੰਗ ਕਰਦੇ ਹਾਂ?
ਆਲ ਬਰੀਡ ਦੇ ਵਿੱਚ ਕੰਮ ਕਰਦੇ ਹਾਂ ਜੀ।
ਆਲ ਬਰੀਡ ਦੇ ਵਿੱਚ ਕੰਮ ਕਰਦੇ ਹੋ, ਠੀਕ ਹੈ ਨਾ?
ਹਾਂਜੀ,
ਫਿਲਹਾਲ ਬੱਚੇ ਤੁਹਾਡੇ ਲਵੇ Gaddi ਪਏ ਨੇ ਤੇ ਆਹ ਟੋਏ ਪੌਮ ਨੇ, ਠੀਕ ਹੈ ਨਾ?
ਟੋਏ ਪੌਮ ਪਏ ਨੇ। ਹਾਂਜੀ,
ਤੇ ਟੋਏ ਪੌਮ ਦੇ ਵਾਈਟ ਦਾ ਬੱਚੇ ਦਾ ਕੀ ਰੇਟ ਭਾਜੀ?
ਵਾਈਟ ਟੋਏ ਪੌਮ ਜੀ ਮੇਲ ਦੇ ਦਾਂਗੇ ਚਾਲੀ ਹਜ਼ਾਰ ਰੁਪਏ ਦਾ, ਫੀਮੇਲ ਦੇ ਦਾਂਗੇ ਪੱਚੀ ਹਜ਼ਾਰ ਰੁਪਏ ਦੀ।
ਠੀਕ ਹੈ।
ਹਾਂਜੀ,
ਤੇ ਆਹ ਭਾਜੀ ਬਰਾਊਨ ਦੇ ਵਿੱਚ ਭਾਜੀ ਬੱਚੇ?
ਬਰਾਊਨ ਦੇ ਵਿੱਚ ਵੀਹ ਹਜ਼ਾਰ ਰੁਪਏ ਦੀ ਫੀਮੇਲ ਹੈ ਤੇ ਪੱਚੀ ਹਜ਼ਾਰ ਰੁਪਏ ਦਾ ਮੇਲ ਹੈ।
ਠੀਕ ਹੈ, ਤੁਸੀਂ ਦੇਖ ਹੀ ਸਕਦੇ ਹੋ ਕੁਆਲਿਟੀ।
ਹਾਂਜੀ, ਮੌਕੇ ਤੇ ਕੁਆਲਿਟੀ ਦਾ ਮੌਕੇ ਤੇ ਰੇਟ ਹੈ, ਜੋ ਚੀਜ਼ ਕੁਆਲਿਟੀ ਜਿੱਦਾਂ ਦੀ ਆਏਗੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਬੱਚੇ ਘੁਮਾ ਕੇ ਦਿਖਾ ਦਿਓ। ਦੇਖੋ ਦੇਖੋ ਫੁੱਲ ਡਾਰਕ ਬੱਚੇ ਨੇਗੇ ਫੁੱਲ।
ਆਹ ਮੇਲ ਹੈ ਜੀ, ਆਹ ਫੀਮੇਲ ਹੈ।
ਠੀਕ ਹੈ ਜੀ, ਠੀਕ ਹੈ ਜੀ। ਤੇ ਨੀਚੇ Gaddi ਦਾ ਭਾਜੀ ਕੀ ਰੇਟ ਹੈ, ਕੀ ਪ੍ਰਾਈਸ ਜੀ?
Gaddi ਦੋਨੇ ਮੇਲ ਨੇ ਜੀ। ਦਸ ਹਜ਼ਾਰ ਦਾ ਮੇਲ ਹੈ ਜੀ ਆਹ।
ਤਾਂ ਦਸ ਹਜ਼ਾਰ ਰੁਪਏ ਦਾ, ਠੀਕ ਹੈ ਨਾ?
ਹਾਂਜੀ ਹਾਂਜੀ,
ਆਪਾਂ ਗੱਲ ਕਰੀਏ, ਇੱਕ ਤਾਂ ਟੀ ਐਮ ਆ ਜਾਂਦਾ ਜੀ, ਇੱਕ ਹਾਂ ਇੱਕ Gaddi ਆ ਜਾਂਦਾ।
ਨਹੀਂ ਟੀ ਐਮ ਨਹੀਂ, ਅਸੀਂ ਕੁਆਲਿਟੀ ਜਿਹੜੀ ਹੈ ਕੁਆਲਿਟੀ ਹੀ ਬੋਲਾਂਗੇ, ਜੋ ਚੀਜ਼ ਹੈਗੀ ਜਿੱਦਾਂ ਦੀ ਉਦਾਂ ਹੀ ਬੋਲਾਂਗੇ।
ਠੀਕ ਹੈ ਭਾਜੀ।
ਟੀ ਐਮ ਇਹਨੂੰ ਕਹਿ ਕੇ ਟੀ ਐਮ ਆਪਾਂ ਗਲਤ ਚੀਜ਼ ਤਾਂ ਦੇਣੀ ਨਹੀਂ ਕਸਟਮਰ ਨੂੰ, ਹਾਂ ਮਿਸਗਾਈਡ ਨਹੀਂ ਕਰਨਾ ਜੀ।
ਹਾਂ, ਕਸਟਮਰ ਨੂੰ ਆਪਾਂ ਉਹ ਕਰੀਏ। ਹਾਂ, ਤੇ ਬਾਕੀ ਭਾਜੀ ਆਪਣੀ ਲੋਕੇਸ਼ਨ ਬੋਲ ਦਿਓ, ਮੋਬਾਈਲ ਨੰਬਰ ਬੋਲ ਦਿਓ।
ਬ੍ਰਦਰ ਅਸੀਂ ਹੈਗੇ ਹਾਂ ਲੁਧਿਆਣੇ ਤੋਂ, ਖੰਨਾ ਕੈਨਲ ਨਾਮ ਹੈ ਜੀ ਸਾਡੇ ਕੈਨਲ ਦਾ, ਔਰ ਮੇਰਾ ਨੰਬਰ ਨੋਟ ਕਰ ਲਓ nine eight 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 seven eight eight seven nine ਜੀ।
ਠੀਕ ਹੈ ਜੀ, ਠੀਕ ਹੈ। ਤੇ ਆਲ ਓਵਰ, ਠੀਕ ਹੈ ਜੀ,
ਡਿਲੀਵਰੀ ਆਲ ਓਵਰ ਇੰਡੀਆ, ਔਰ ਜੋ ਸ਼ਿਪਿੰਗ ਚਾਰजेस ਹੋਣਗੇ ਉਹ ਤੁਹਾਡੇ ਆਪਣੇ ਹੋਣਗੇ, ਹਾਂ ਪਾਰਟੀ ਦੇ ਹੋਣਗੇ।
ਉਹ ਐਕਸਟਰਾ ਹੋਣਗੇ, ਠੀਕ ਹੈ ਨਾ? ਠੀਕ ਹੈ। ਬਾਈ ਜੀ ਨੇ ਦੱਸ ਦਿੱਤਾ ਵੀ ਆਲ ਓਵਰ ਇੰਡੀਆ ਡਿਲੀਵਰੀ ਆ, ਆਲ Puppy ਦੇ ਵਿੱਚ ਡੀਲ ਕਰਦੇ ਨੇ, ਆਲ ਬਰੀਡ ਦੇ ਵਿੱਚ। ਤੇ ਨੀਚੇ ਨਾ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਦੀ ਲੋਕੇਸ਼ਨ ਲੁਧਿਆਣਾ ਪੈ ਜਾਂਦੀ ਹੈ। ਓਕੇ ਸ਼ੰਟੀ ਬਾਈ ਜੀ, ਓਕੇ ਜੀ।
ਠੀਕ ਹੈ ਜੀ, thank you ਜੀ।
ਠਾਕੁਰ ਸਾਹਿਬ ਸਤਿ ਸ਼੍ਰੀ ਅਕਾਲ। ਲੱਖਾ ਬਾਈ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ, ਵਧੀਆ ਜੀ, ਤੁਸੀਂ ਸੁਣਾਓ ਕਿੱਦਾਂ ਜੀ?
ਹੋਰ ਪਹੁੰਚ ਹੀ ਗਏ dog show ਤੇ?
ਹਾਂਜੀ, ਸਭ ਠੀਕ ਠਾਕ। ਤੁਸੀਂ?
ਠੀਕ ਹੈ ਭਾਈ, ਸਵੇਰ ਦੀ ਤਾਂ ਅੱਜ ਡੌਗ ਮਾਰਕੀਟ ਲੱਗਣੀ ਦਿੱਤੀ ਸੀ, ਸ਼ਾਮ ਨੂੰ ਜਾ ਕੇ ਮਸਾਂ ਚੰਡੀਗੜ੍ਹ ਡੋਗ ਸ਼ੋ 'ਚ ਲੱਗੀ ਹੈ।
ਬਹੁਤ ਔਖਾ ਜੀ, ਬਹੁਤ ਔਖਾ, ਬਹੁਤ ਪ੍ਰੋਬਲਮ ਆਈ ਆ ਸਵੇਰ ਦੀ ਤਾਂ ਪੂਰੀ ਜੀ।
ਅੱਜ ਬਹੁਤ ਪ੍ਰੋਬਲਮ ਆਈ ਹੈ। ਚਲੋ ਕੋਈ ਗੱਲ ਨਹੀਂ ਗਾ, ਹੁਣ ਕੀ ਕਹੀਏ ਆਪਾਂ, ਯੂਟਿਲਿਟੀ ਹੈ ਇਹ, ਠੀਕ ਹੈ ਨਾ?
ਹਾਂਜੀ ਹਾਂਜੀ।
ਉਹਦੇ ਕਰਕੇ ਪ੍ਰੋਬਲਮ ਆਉਂਦੀਆਂ ਨੇ। ਤੇ ਬਾਕੀ ਆਪਾਂ ਗੱਲ ਕਰਦੇ ਆ, ਬਾਈ ਲੈ ਕੇ ਆਇਆ ਹੈ ਲੈਬਰੇ ਡੌਗ, ਠੀਕ ਹੈ, ਪਮੇਰੀਅਨ, ਠੀਕ ਹੈ, ਕਲਚਰ ਦੇ ਵਿੱਚ ਨੇਗੇ, ਚੌ ਚੌ ਵੀ ਹੈ ਥੱਲੇ, ਠੀਕ ਹੈ ਨਾ?
ਹੂੰ ਹਾਂ, Golden Retriever Chow Chow ਹੈ।
ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਬਾਈ ਨਾਲ ਗੱਲ ਕਰਦੇ ਆ।
ਆਹ ਟੋਏ ਪਿਆ।
ਆਹ ਟੋਏ ਦੇ ਵਿੱਚ ਬੱਚਾ ਦੇਖੋ, ਤੁਸੀਂ ਦੇਖ ਹੀ ਸਕਦੇ ਹੋ, ਠੀਕ ਹੈ ਨਾ। ਆਹ ਕਲਚਰ ਪੌਮ, ਕਲਚਰ ਪੌਮ, ਠੀਕ ਹੈ।
ਹਾਂ, ਕਲਚਰ ਪਾਉ
ਤੇ ਆ ਬਾਕੀ ਬਾਈ ਜੀ ਲੈਬਰੇ ਦਾ ਮੇਲ ਦਾ ਪ੍ਰਾਈਸ ਕੀ ਹੈ ਜੀ?
ਲੈਬਰੀ ਚੌਦਾਂ ਹਜ਼ਾਰ ਰੁਪਏ ਮੇਲ ਜੀ।
ਚੌਦਾਂ ਹਜ਼ਾਰ ਰੁਪਇਆ। ਤੇ ਆਹ ਜਿਹੜਾ ਟਰਾਈ ਦੇ ਵਿੱਚ ਮੇਲ ਹੈ ਜੀ ਕਲਚਰ ਪਾਉਂਦਾ ਇਹਦਾ,
ਹਾਂਜੀ, ਇਹ ਦਸ ਹਜ਼ਾਰ ਤੋਂ ਸਟਾਰਟਿੰਗ ਆ ਜੀ, ਕੁਆਲਿਟੀ ਦੇ ਹਿਸਾਬ ਨਾਲ ਰੇਟ ਆ।
ਠੀਕ ਹੈ, ਕੁਆਲਿਟੀ ਦੇ ਹਿਸਾਬ ਨਾਲ। ਤੇ ਭਾਜੀ ਆਹ ਪੋਮੇਰੀਅਨ ਸੱਤ ਹਜ਼ਾਰ ਰੁਪਏ, ਠੀਕ ਹੈ।
ਪਮੇਰੀਅਨ ਸੱਤ ਹਜ਼ਾਰ ਮੇਲ ਦਾ, ਸਨੋ ਵਾਈਟ ਬੱਚੇ ਦਾ।
ਫੀਮੇਲ ਦਾ ਪੰਜ ਹਜ਼ਾਰ ਰੁਪਏ।
ਫੀਮੇਲ ਪੰਜ ਹਜ਼ਾਰ,
ਬਾਈ ਜੀ ਆਹ ਕਲਚਰ ਪਾਉਂਦੇ ਬੱਚੇ ਦਾ ਪੰਦਰਾਂ ਹਜ਼ਾਰ ਰੁਪਏ।
ਇਹ ਪੰਦਰਾਂ ਹਜ਼ਾਰ ਹੈ ਜੀ।
ਤੇ ਨੀਚੇ ਭਾਜੀ ਗੋਲਡਨ ਰਿਟਰੀਵਰ ਪਿਆ ਆ, ਗੋਲਡਨ ਰਿਟਰੀਵਰ ਦਾ, ਗੋਲਡਨ ਰਿਟਰੀਵਰ ਦਾ ਪੰਦਰਾਂ ਹਜ਼ਾਰ ਜੀ।
ਹੈ ਪੰਦਰਾਂ ਹਜ਼ਾਰ ਗੋਲਡਨ ਰਿਟਰੀਵਰ
ਤੇ Chow Chow ਦਾ ਭਾਜੀ, Chow Chow ਦਾ ਵੀਹ ਹਜ਼ਾਰ ਰੁਪਈਆ।
ਲੈਬਰੇ ਜੀ ਚੌਂ ਚੌਂ ਵੀਹ ਹਜ਼ਾਰ।
ਤੇ ਬਾਕੀ ਬਾਈ ਜੀ ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ?
ਆਲ ਬਰੀਡ ਦੇ ਵਿੱਚ ਡਿਲੀਵਰੀ ਅਵੇਲੇਬਲ ਹੈ ਜੀ।
ਠੀਕ ਹੈ, ਡਿਲੀਵਰੀ ਅਵੇਲੇਬਲ ਹੈ, ਆਲ ਓਵਰ ਇੰਡੀਆ ਡਿਲੀਵਰੀ ਕਰਵਾਉਂਦੇ ਆ ਬਾਈ ਜੀ, ਠੀਕ ਹੈ ਨਾ। ਉਹ ਐਕਸਟਰਾ ਚਾਰਜ ਦੇਣਗੇ। ਬਾਕੀ ਆਪਣਾ ਮੋਬਾਈਲ ਨੰਬਰ ਬੋਲ ਦਿਓ ਵੀਰੇ।
ਨੌਂ ਅੱਠ ਪੰਜ ਪੰਜ ਤਿੰਨ ਸੱਤ ਤਿੰਨ ਦੋ ਚਾਰ ਪੰਜ।
ਠੀਕ ਹੈ, ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਆਲ ਬਰੀਡ ਦੇ ਵਿੱਚ ਕੰਮ ਹੈ ਬਾਈ ਦਾ, ਠੀਕ ਹੈ ਨਾ, ਆਲ ਇੰਡੀਆ ਡਿਲੀਵਰੀ ਹੈ। ਓਕੇ ਬਾਈ ਜੀ,
ਓਕੇ ਜੀ, thank you.
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ, ਵਧੀਆ ਜੀ।
ਹੋਰ ਆ ਗਏ, ਆਈ ਗਏ dog show ਤੇ?
ਹਾਂਜੀ ਬਾਈ, ਆ ਗਏ।
ਦੇਖੋ ਬਾਈ ਜੀ, ਦਿਖਾਵਾਂ ਬੱਚੇ ਮੈਂ ਬਾਈ ਲੈ ਕੇ ਆਇਆ, ਪਮੇਰੀਅਨ ਦੇ ਬੱਚੇ ਨੇਗੇ, ਠੀਕ ਹੈ, ਕਲਚਰ ਪਾਉਣ ਦੇ ਬੱਚੇ ਨੇਗੇ, ਇਹ ਵੀ ਕਲਚਰ ਪਾਉਣ ਦੇ ਬੱਚੇ ਨੇਗੇ। ਬਾਕੀ ਬਾਈ ਨਾਲ ਗੱਲ ਕਰਦੇ ਆ, ਨੀਚੇ ਹੀ ਬੱਚੇ ਪਏ ਨੇਗੇ ਕੇਸ ਦੇ ਵਿੱਚ ਵੀ, ਦਿਖਾ ਦੇਵਾਂ ਤੁਹਾਨੂੰ। ਬਾਕੀ ਬਾਈ ਜੀ ਇਹ ਪਮੇਰੀਅਨ ਦਾ ਕੀ ਰੇਟ ਬਾਈ ਜੀ?
ਇਹ ਪੰਜ ਹਜ਼ਾਰ ਦਾ ਮੇਲ ਜੀ, ਪੈਂਤੀ ਸੌ ਦੀ ਫੀਮੇਲ।
ਅੱਛਾ ਜੀ, ਠੀਕ ਹੈ ਵੀਰੇ। ਆ ਕਲਚਰ ਪਾਉਣ ਦੇ ਬੱਚੇ ਟੋਏ ਪਾਉਣ ਦੀ ਕੀ ਰੇਟ ਬਾਈ ਜੀ?
ਇਹ ਟਵਾਏ ਪਾਉਣ ਦੀ ਫੀਮੇਲ ਆ। ਇਹ ਤਿੰਨ ਮਹੀਨੇ ਫੀਮੇਲ ਆ।
ਠੀਕ ਹੈ ਜੀ, ਠੀਕ ਹੈ।
ਇਹਦਾ ਪੰਦਰਾਂ ਹਜ਼ਾਰ ਰੁਪਇਆ ਜੀ।
ਆ ਬੱਚਾ ਕਲਚਰ ਦਾ ਬਾਈ ਜੀ ਕੀ ਰੇਟ?
ਮੇਲ ਆ ਜੀ ਇਹ, ਇਹ ਦਸ ਹਜ਼ਾਰ ਦਾ ਜੀ।
ਦਸ ਹਜ਼ਾਰ। ਬਾਕੀ ਆ ਭਾਜੀ ਬੱਚੇ ਆਪਣੇ, ਠੀਕ ਹੈ, ਠੀਕ ਹੈ।
ਆਹ ਫੀਮੇਲ ਆ ਕਲਚਰ ਪਾਉਣ ਦੀ, ਇਹ ਪੰਜ ਹਜ਼ਾਰ ਦੀ।
ਤੇ ਬਾਕੀ ਆ, ਠੀਕ ਹੈ ਜੀ, ਠੀਕ ਹੈ।
ਆਹ ਮੇਲ ਆ ਕਲਚਰ ਪਾਉਣ ਦਾ, ਇਹ ਪਝੱਤਰ ਸੌ ਦਾ।
ਤੇ ਬਾਕੀ ਬਾਈ ਜੀ ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ?
ਹਾਂਜੀ ਹਾਂਜੀ
ਤੇ ਆਲ ਓਵਰ ਇੰਡੀਆ ਡਿਲੀਵਰੀ ਹੈ?
ਹਾਂਜੀ ਹਾਂਜੀ ਬਾਈ।
ਠੀਕ ਹੈ। ਤੇ
ਤੇ ਇੱਕ ਬੱਚਾ ਆਪਣੇ ਕੋਲ ਟਵਾਏ ਲਿਆ ਪਿਆ ਇੱਕ ਮੰਥ ਦਾ,
ਟਵਾਏ ਦਾ ਬੱਚਾ ਪਿਆ ਜੀ ਇੱਕ ਮੰਥ ਦਾ। ਬਾਈ ਜੀ ਬੱਚਾ ਘੁਮਾ ਕੇ ਦਿਖਾ ਦਿਓ। ਕੀ ਪ੍ਰਾਈਸ ਹੈ ਭਾਜੀ? ਮੇਲ ਹੈ ਫੀਮੇਲ ਹੈ?
ਮੇਲ ਆ ਜੀ, ਇਹ ਚੌਦਾਂ ਹਜ਼ਾਰ ਦਾ ਜੀ।
ਮੇਲ, ਚੌਦਾਂ ਹਜ਼ਾਰ ਰੁਪਇਆ। ਤੇ ਬਾਕੀ ਬਾਈ ਜੀ ਆਪਣੇ ਆਲ ਓਵਰ ਇੰਡੀਆ ਡਿਲੀਵਰੀ ਹੈ?
ਆਲ ਇੰਡੀਆ ਦੀ ਹੈਗੀ।
ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਹੋ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ, ਕਰਾ ਦਾਂਗੇ।
ਠੀਕ ਹੈ। ਤੇ ਬਾਕੀ ਬਾਈ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ, ਆਪਣੀ ਲੋਕੇਸ਼ਨ ਬੋਲ ਦਿਓ।
ਅਠਾਨਵੇਂ ਪੰਜ ਸੌ ਤਰਵੰਜਾ ਸਤਾਈ ਸੱਤ ਸੌ ਨੌ, ਡਿਸਟ੍ਰਿਕਟ ਲੁਧਿਆਣਾ ਤੇ ਰਾਏਕੋਟ।
ਠੀਕ ਹੈ ਬਾਈ ਜੀ ਦੀ ਨਾ ਲੋਕੇਸ਼ਨ ਰਾਏਕੋਟ ਪੈ ਜਾਂਦੀ ਹੈ, ਜ਼ਿਲ੍ਹਾ ਲੁਧਿਆਣਾ ਪੈ ਜਾਂਦਾ। ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਦੇ ਲਵੋ ਆਲ ਬਰੀਡ ਦੇ Puppy ਮਿਲ ਜਾਂਦੇ ਨੇਗੇ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਠੀਕ ਹੈ ਜੀ, ਓਕੇ ਵੀਰੇ।
ਓਕੇ ਬਾਈ।
ਸਤਿ ਸ਼੍ਰੀ ਅਕਾਲ ਸੰਜੇ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ, ਠੀਕ ਹੋ?
ਔਰ ਆਈ ਗਏ dog show ਤੇ?
ਹਾਂਜੀ ਹਾਂਜੀ ਵੀਰ ਜੀ।
ਦੇਖੋ ਬਾਈ ਜੀ ਬੱਚਾ ਲੈ ਕੇ ਆਇਆ ਬਾਈ ਜੀ ਸਿਰਜੂ ਦੇ, ਦੇਖ ਹੀ ਸਕਦੇ ਹੋ ਤੁਸੀਂ, ਘੁਮਾ ਕੇ ਦਿਖਾਈਓ ਵੀਰੇ ਬੱਚੇ, ਠੀਕ ਹੈ ਨਾ। ਤੇ ਬਾਕੀ ਬਾਈ ਜੀ ਮੈਂ ਦੱਸਾਂ ਵੀ ਇਹ ਬਾਈ ਦਾ ਨਾ ਇਕੱਲਾ ਸਿਰਜੂ ਦੇ ਵਿੱਚ ਹੀ ਕੰਮ ਹੈ, ਹਰ ਟਾਈਮ ਸਿਰਜੂ ਦੇ ਬੱਚੇ ਅਵੇਲੇਬਲ ਹੁੰਦੇ ਨੇਗੇ ਬਾਈ ਜੀ।
ਹਾਂਜੀ ਹਾਂਜੀ,
ਬਾਕੀ ਗੱਲ ਕਰਦੇ ਹਾਂ ਬਾਈ ਜੀ, ਮੇਲ ਹੈ ਫੀਮੇਲ ਹੈ?
ਮੇਲ ਫੀਮੇਲ ਦੋਹੇ ਅਵੇਲੇਬਲ ਹੈ ਜੀ।
ਠੀਕ ਹੈ। ਮੇਲ ਦਾ ਪ੍ਰਾਈਸ ਬਾਈ ਜੀ ਕੀ ਆ?
ਮੇਲ ਦਾ ਪੰਦਰਾਂ ਹਜ਼ਾਰ ਹੈ, ਫੀਮੇਲ ਬਾਰਾਂ ਹਜ਼ਾਰ ਜੀ।
ਠੀਕ ਹੈ।
ਹਾਂਜੀ ਹਾਂਜੀ, ਆਪਣੀ ਚੰਡੀਗੜ੍ਹ ਇਕਤਾਲੀ ਸੈਕਟਰ।
ਤੇ ਬਾਕੀ ਬਾਈ ਜੀ ਆਪਣੀ ਲੋਕੇਸ਼ਨ ਕੀ ਪੈ ਜਾਂਦੀ ਆ? ਚੰਡੀਗੜ੍ਹ। ਤੇ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਹੋ?
ਹਾਂਜੀ, ਆਲ ਓਵਰ ਇੰਡੀਆ ਦੀ।
ਠੀਕ ਹੈ ਵੀਰੇ, ਆਪਣਾ ਮੋਬਾਈਲ ਮੋਬਾਈਲ ਨੰਬਰ ਬੋਲ ਦਿਓ।
ਐਕਸਟਰਾ ਚਾਰਜ ਲੱਗੂਗੇ, ਠੀਕ ਹੈ ਜੀ। Seven nine double zero double one three zero zero one, seven nine zero zero one one three zero zero one.
ਠੀਕ ਹੈ। ਠੀਕ ਹੈ। ਨੀਚੇ ਵੀਡੀਓ ਦੇ ਵਿੱਚ ਨਾ ਬਾਈ ਦਾ ਨੰਬਰ ਚੱਲਦਾ ਰਹੂਗਾ ਤੇ ਬਾਈ ਜੀ ਦੀ ਸਪੈਸ਼ਲ ਸਿਟਜੂ ਦੀ ਬਰੀਡਿੰਗ ਕਰਦੇ ਆ। ਸਿਟਜੂ ਦੇ ਬੱਚੇ ਹਰ ਟਾਈਮ ਅਵੇਲੇਬਲ ਹੁੰਦੇ ਨੇਗੇ। ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ ਤੇ ਆਲ ਓਵਰ ਇੰਡੀਆ ਡਿਲੀਵਰੀ ਹੈ ਤੇ ਐਕਸਟਰਾ ਚਾਰਜ ਦੇ ਨਾਲ।
ਜੀ ਹਾਂਜੀ ਸਰ, ਓਕੇ ਭਾਈ, thank you.
ਓਕੇ ਭਾਜੀ। ਸਤਿ ਸ਼੍ਰੀ ਅਕਾਲ ਜਸਵੀਰ ਸਿੰਘ ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ।
ਹੋਰ ਪਹੁੰਚ ਗਏ dog show ਤੇ?
ਹਾਂਜੀ ਹਾਂਜੀ।
ਬਾਈ ਜੀ ਦੇਖੋ, ਕੁਆਲਿਟੀ ਦੇ ਵਿੱਚ ਬੱਚੇ ਲੈ ਕੇ ਆਏ ਨੇ ਬਾਈ ਅੱਜ ਜਸਵੀਰ ਬਾਈ ਆਪਣਾ। ਠੀਕ ਹੈ, ਲੈਬਰੇ ਦੇ ਵਿੱਚ ਬੱਚੇ ਨੇਗੇ, ਫੁੱਲ ਰਿੰਕਲ ਫੇਸਸ ਬੱਚੇ ਨੇਗੇ। ਬੱਚੇ ਬਾਈ ਜੀ ਘੁਮਾ ਕੇ ਦਿਖਾ ਦਿਓ।
ਟਰਬੋ ਦੇ ਬੱਚੇ ਆ,
ਬੱਚੇ ਬਾਈ ਜੀ ਘੁੰਮਦੇ ਵੀ ਨਹੀਂ ਹੈਗੇ ਬਾਈ ਦੇ ਹੱਥ ਤੋਂ, ਇੰਨੇ ਹੈਵੀ ਬੱਚੇ ਨੇਗੇ, ਇੰਨੀ ਵਧੀਆ ਗਰੋਥ ਦੇ ਵਿੱਚ ਬੱਚੇ ਨੇ ਤੇ ਸ਼ਾਰਟ ਮਜਲ ਦੇ ਵਿੱਚ ਰਿੰਕਲ ਫੇਸਸ। ਤੇ ਬਾਕੀ ਬਾਈ ਤੋਂ ਗੱਲ ਕਰਦੇ ਆ ਮੇਲ ਦੀ, ਫੀਮੇਲ ਦੀ ਪ੍ਰਾਈਸ ਕੀ ਹੈ।
ਟਰਬੋ ਦੇ ਬੱਚੇ ਦੱਸ।
ਭਾਜੀ ਮੇਲ ਫੀਮੇਲ ਦਾ ਕੀ ਪ੍ਰਾਈਸ ਹੈ ਇਹਨਾਂ ਦਾ?
ਮੇਲ ਵੀਰ ਜੀ ਪੱਚੀ ਹਜ਼ਾਰ ਰੁਪਏ ਦਾ,
ਠੀਕ ਹੈ ਜੀ। ਫੀਮੇਲ ਜੀ?
ਪੰਦਰਾਂ ਹਜ਼ਾਰ ਦੀ।
ਇਹ ਬਾਈ ਜੀ ਬੱਚੇ ਕੇਸੀ ਨੇ, ਨੋਨ ਕੇਸੀ?
ਵੀਰ ਜੀ ਕੇਸੀ ਹੀ ਹੈ ਜੀ, ਟਰਬੋ ਦੇ ਬੱਚੇ ਆ ਜੀ।
ਕੇਸੀ ਟਰਬੋ ਬਲੱਡ ਲਾਈਨ ਦੇ ਬੱਚੇ ਨੇ ਇਹ।
ਹਾਂ, ਫਾਦਰ ਟਰਬੋ ਹੈ ਨਾ, ਚਾਕਲੇਟ ਹੈ ਫਾਦਰ, ਕਲਰ ਚਾਕਲੇਟ ਬਲੱਡ ਹੈ।
ਠੀਕ ਹੈ ਜੀ, ਠੀਕ ਹੈ, ਚਾਕਲੇਟ ਬਲੱਡ ਲਾਈਨ ਦੇ ਨੀਚੇ ਬੱਚੇ ਪਏ ਤੇ ਬਾਈ ਜੀ।
ਹੂੰ ਹਾਂ, ਇਹ ਫੀਮੇਲ ਆ।
ਆਪਾਂ ਕੈਮਰਾ ਵੀ ਮਾਰ ਦਈਏ ਵੀ ਫੀਮੇਲਾਂ ਪਈਆਂ ਨੇ ਬਾਈ ਲਵੇ, ਠੀਕ ਹੈ ਨਾ? ਤੇ ਬਾਕੀ ਬਾਈ ਜੀ ਆਪਣੀ ਕਿਹੜੀ ਕਿਹੜੀ ਬਰੀਡਿੰਗ ਦੇ ਵਿੱਚ ਕੰਮ ਹੈ?
ਮੈਂ ਜਰਮਨ ਸ਼ੈਫਰਡ 'ਚ ਕਰਦਾ ਜੀ, ਤੇ ਹਸਕੀ 'ਚ ਕਰਦਾ ਜੀ, ਤੇ ਪੱਗ ਹੈ ਆਪਣੇ ਕੋਲ ਢਿੱਲ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤੇ ਬਾਈ ਜੀ ਦਾ ਦੱਸ ਹੀ ਦਿੱਤਾ ਵੀ ਜੀ ਕਿਹੜੀ ਕਿਹੜੀ ਬਰੀਡਿੰਗ ਦੇ ਵਿੱਚ ਕੰਮ ਕਰਦੇ ਨੇਗੇ। ਚਾਰ ਪੰਜ ਬਰੀਡਾਂ ਜਿਹੜੀਆਂ ਨਾਰਮਲ ਚੱਲਦੀਆਂ ਨੇ ਬਾਈ ਜੀ, ਉਹਦੇ ਵਿੱਚ ਕੰਮ ਕਰਦੇ ਨੇਗੇ। ਤੇ ਬਾਈ ਜੀ ਆਪਣੀ ਲੋਕੇਸ਼ਨ ਦੱਸ ਦਿਓ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਮੈਂ ਪਟਿਆਲੇ ਤੋਂ ਵੀਰ ਜੀ।
ਠੀਕ ਹੈ ਜੀ,
ਮੇਰਾ ਨੰਬਰ ਹੈ ਨੱਬੇ ਚਾਰ ਸੌ ਗਿਆਰਾਂ ਗਿਆਰਾਂ ਪੰਜ ਸੌ ਨੜਿਨਵੇਂ, ਨੱਬੇ ਚਾਰ ਸੌ ਗਿਆਰਾਂ ਗਿਆਰਾਂ ਪੰਜ ਸੌ ਨੜਿਨਵੇਂ।
ਠੀਕ ਹੈ, ਠੀਕ ਹੈ। ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਤੋਂ ਇੱਕ ਗੱਲ ਹੋਰ ਪੁੱਛੀਏ ਬਾਈ ਜੀ, ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਹੋ?
ਹਾਂਜੀ ਹਾਂਜੀ, ਕਰਵਾ ਦਿੰਦੇ,
ਠੀਕ ਹੈ, ਬਾਈ ਜੀ ਨੇ ਦੱਸ ਦਿੱਤਾ ਵੀ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਨੇਗੇ। ਬਾਕੀ ਬਾਈ ਜੀ ਕੋਈ ਆਪਣਾ ਕਸਟਮਰ ਤੁਹਾਡੇ ਲਵੇ ਪਹੁੰਚਦਾ ਹੈ, ਆਪਣੇ ਫੇਸਬੁੱਕ ਪੇਜ ਤੋਂ ਪੇਜ ਪਹੁੰਚਦਾ ਜਾਂ YouTube channel ਤੋਂ ਪਹੁੰਚਦਾ, ਉਹਦਾ ਕੋਈ ਮਾਣ ਆਦਰ ਹੋ ਜਾਊਗਾ?
ਜ਼ਰੂਰ ਕਰਾਂਗੇ ਮਾਣ ਹਾਂਜੀ ਹਾਂਜੀ, thank you, thank you.
ਠੀਕ ਹੈ ਵੀਰੇ, ਓਕੇ ਵੀਰੇ, thank you Jasvir by.
Interview ਨਹੀਂ ਕਰਾਈ।
ਸਤਿ ਸ਼੍ਰੀ ਅਕਾਲ ਕਸ਼ਮੀਰ ਸਿੰਘ ਬਾਈ, ਕੀ ਹਾਲ ਚਾਲ ਹੈ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ, ਤੁਸੀਂ ਦੱਸੋ?
ਹੋਰ ਆਈ ਗਏ dog show ਤੇ?
ਹਾਂਜੀ ਹਾਂਜੀ।
ਬਾਈ ਜੀ ਲੈ ਕੇ ਆਏ ਨੇ ਦੇਖੋ ਜੀ ਬਲੈਕ ਵਾਈਟ ਦੇ ਵਿੱਚ ਹਸਕੀ। ਬਾਈ ਜੀ ਬੱਚੇ ਘੁਮਾ ਕੇ ਦਿਖਾ ਦਿਓ। ਦੇਖੋ ਬਲੈਕ ਵਾਈਟ ਵੀ ਕਹਿ ਸਕਦੇ ਆਪਾਂ, ਗ੍ਰੇ ਵਾਈਟ ਵੀ, ਕਿਉਂਕਿ ਲਾਈਟ ਕਲਰ ਦੇ ਵਿੱਚ ਆ ਜਾਂਦਾ ਬੱਚੇ ਇਹ। ਭਾਜੀ ਮੇਲ ਨੇ ਫੀਮੇਲ ਨੇ?
ਦੋਵੇਂ ਫੀਮੇਲ ਨੇ ਜੀ।
ਦੋਨੇ ਫੀਮੇਲ ਨੇ, ਬਲੂ ਆਈਜ਼ ਦੇ ਵਿੱਚ ਬੱਚੇ ਨੇ, ਤੁਸੀਂ ਦੇਖ ਹੀ ਸਕਦੇ ਹੋ, ਠੀਕ ਹੈ ਨਾ? ਤੇ ਬਾਕੀ ਬਾਈ ਜੀ ਆਪਣੀ ਕਾਹਦੀ ਕਾਹਦੀ ਬਰੀਡਿੰਗ ਹੈ?
ਆਪਣੀ ਆਹੀ ਆ ਜੀ, ਹਸਕੀ ਦੇ ਕੰਮ।
ਕੱਲੀ ਹਸਕੀ ਦੇ ਕੰਮ ਹੈ?
ਹਾਂਜੀ, ਇਕੱਲੇ ਹਸਕੀ।
ਠੀਕ ਹੈ, ਬਾਈ ਦਾ ਕੱਲਾ ਹਸਕੀ ਦਾ ਕੰਮ ਹੈ। ਤੇ ਬਾਕੀ ਬਾਈ ਜੀ ਆਪਣਾ ਮੇਲ ਦਾ ਫੀਮੇਲ ਦਾ ਪ੍ਰਾਈਸ ਦੱਸ ਦਿਓ।
ਇਹ ਸਿੰਗਲ ਫੀਮੇਲ ਦਸ ਹਜ਼ਾਰ ਦੀ ਦਵਾਂਗੇ ਜੀ ਆਪਾਂ।
ਸਿੰਗਲ ਦਾ।
ਹਾਂਜੀ, ਮੇਲ ਹੈ ਨਹੀਂ ਜੀ, ਦੋਵੇਂ ਫੀਮੇਲ ਸੀਗੇ।
ਮੇਲ ਭਾਜੀ ਜੇ ਮੇਲ ਅੱਗੇ ਪਿੱਛੇ ਵੀ ਆਂਦਾ ਹੈ ਤਾਂ ਮੇਲ ਦਾ ਕੀ ਪ੍ਰਾਈਸ ਹੋਊਗਾ?
ਉਹ ਦੇ ਦਿਆ ਕਰਾਂਗੇ ਜੀ ਪੰਦਰਾਂ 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 ਹਜ਼ਾਰ ਰੁਪਏ।
ਕੀ ਪ੍ਰਾਈਸ ਹੋਊਗਾ? ਪੰਦਰਾਂ ਹਜ਼ਾਰ। ਤੇ ਬਲੂ ਆਈਜ਼ ਦੇ ਵਿੱਚ ਬੱਚਾ ਹੋਊਗਾ ਨਾ?
ਹਾਂਜੀ ਹਾਂ ਜੀ, ਹਾਂ।
ਠੀਕ ਹੈ। ਤੇ ਬਾਕੀ ਬਾਈ ਜੀ ਆਪਣਾ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਹੋ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ, ਆਪਣੀ ਲੋਕੇਸ਼ਨ ਬੋਲਦੀ, ਆਪਣਾ ਕੰਟੈਕਟ ਨੰਬਰ ਬੋਲਦੀ।
ਲੋਕੇਸ਼ਨ ਆਪਣੀ ਹੈਗੇ ਜੀ ਖੰਨਾ, ਮੋਬਾਈਲ ਨੰਬਰ ਹੈ ਬਿਆਸੀ ਅੱਠ ਸੌ ਅੜਤਾਲੀ ਉਨੱਤੀ ਦੋ ਸੌ ਪਝੱਤਰ ਜੀ।
ਠੀਕ ਹੈ ਵੀਰੇ, ਠੀਕ ਹੈ ਨਾ? ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਦੀ ਆਲ ਓਵਰ ਇੰਡੀਆ ਡਿਲੀਵਰੀ ਹੈ ਤੇ ਓਨਲੀ ਸਪੈਸ਼ਲ ਹਸਕੀ ਦੇ ਵਿੱਚ ਹੀ ਬਾਈ ਦੀ ਬਰੀਡਿੰਗ ਕਰਦਾ ਆ। ਓਕੇ ਵੀਰੇ ਕਸ਼ਮੀਰ, ਠੀਕ।
ਹਾਂ ਬਾਈ ਜੀ।
ਸਤਿ ਸ਼੍ਰੀ ਅਕਾਲ ਦੀਪ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੱਡੇ ਵੀਰੇ।
ਹੋਰ ਆਈ ਗਏ dog show ਤੇ?
ਹਾਂਜੀ ਹਾਂਜੀ, ਰਵੀ ਵੀਰੇ ਆ ਗਏ ਜੀ।
ਬਾਈ ਜੀ ਦੇਖੋ, ਬਾਈ ਲੈ ਕੇ ਆਇਆ ਹੋਇਆ ਸ਼ਿਟਜ਼ੂ ਦੇ ਬੱਚੇ, ਠੀਕ ਹੈ ਨਾ? ਬਾਈ ਜੀ, ਬੱਚਾ ਘੁਮਾ ਕੇ ਦਿਖਾ ਦਿਓ। ਬਾਈ ਜੀ, ਮੇਲ ਹੈ, ਫੀਮੇਲ ਹੈ?
ਮੇਲ ਆ, ਮੇਲ ਆ ਵੀਰੇ।
ਮੇਲ ਹੈ। ਕੀ ਪ੍ਰਾਈਸ ਹੈ ਵੀਰੇ?
ਹਾਂਜੀ, ਪੰਦਰਾਂ ਹਜ਼ਾਰ ਵੀਰੇ।
ਪੰਦਰਾਂ ਹਜ਼ਾਰ। ਤੇ ਬਾਕੀ ਬਾਈ ਜੀ, ਆਹ ਕੱਲ ਟਵਾਈ ਦੇ ਵਿੱਚ ਬੱਚੇ ਨੇਗੇ?
ਹਾਂਜੀ, ਟਵਾਏ ਪਾਵਾ ਵੀਰੇ ਬੱਚੇ। ਆ ਦੇ
ਟਵਾਈ ਪਾਉਣ ਦੇ ਵਿੱਚ ਇੱਕ ਵੀਰੇ ਗੋਲਡਨ ਬੱਚਾ ਹੈ, ਇੱਕ ਬਲੈਕ ਬੱਚਾ, ਫੁੱਲ ਜੈਡ ਬਲੈਕ ਦਾ ਬੱਚਾ।
ਜੈਡ ਬਲੈਕ। ਹਾਂਜੀ,
ਤੇ ਬਾਕੀ ਬਾਈ ਜੀ, ਇਹਨਾਂ ਦੀ ਏਜ ਤੇ ਪ੍ਰਾਈਸ?
ਏਜ ਵੀਰੇ ਇਹਨਾਂ ਦੇ ਪਚਵੰਜਾ ਡੇਜ਼ ਆ ਵੀਰੇ, ਪ੍ਰਾਈਸ ਇਹਨਾਂ ਦੇ ਵੀਹ ਵੀਹ ਹਜ਼ਾਰ ਦਾ ਮੇਲ ਆ ਦੋਨੇ ਜੀ।
ਠੀਕ ਹੈ ਜੀ, ਠੀਕ ਹੈ। ਤੇ ਬ੍ਰਦਰ, ਮੈਨੂੰ ਐ ਦੱਸੀ, ਇੱਕ ਇੱਕ ਵੈਕਸੀਨੇਸ਼ਨ ਲੱਗ ਚੁੱਕੀ ਹੈ ਇਹਨਾਂ ਦੇ?
ਹਾਂਜੀ ਹਾਂਜੀ ਹਾਂਜੀ, Puppy ਡੀਪੀ ਲੱਗੀ ਹੋਈ ਵੀਰੇ ਇੱਕ ਇੱਕ।
Puppy ਡੀਪੀ ਲੱਗੀ ਹੋਈ ਹੈ, ਠੀਕ ਹੈ।
ਹਾਂਜੀ,
ਤੇ ਬਾਕੀ ਬਾਈ ਜੀ, ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ?
ਆਲ ਬਰੀਡ ਦਾ ਕੰਮ ਹੈ ਵੀਰੇ, ਆਲ ਇੰਡੀਆ ਡਿਲੀਵਰੀ ਹੈ ਵੀਰੇ।
ਠੀਕ ਹੈ,
ਜਿਹੜਾ ਡਿਲੀਵਰੀ ਚਾਰਜ ਥੋੜਾ ਕਲਾਇੰਟ ਨੂੰ ਐਕਸਟਰਾ ਦੇਣਾ ਪੈਣਾ।
ਉਹ ਐਕਸਟਰਾ ਹੋਣਗੇ। ਤੇ ਨੀਚੇ ਬਾਈ ਜੀ Golden Retriever ਦੇ ਬੱਚੇ ਪਏ ਨੇ।
ਹਾਂਜੀ ਹਾਂਜੀ ਵੀਰੇ, Golden ਰਿਟਰੀਵਰ। Golden retriever. ਹਾਂਜੀ ਹਾਂਜੀ,
Golden Retriever ਦੇ ਵਿੱਚ ਵੀਰੇ ਮੇਲ ਫੀਮੇਲ ਦਾ ਕੀ ਪ੍ਰਾਈਸ ਜੀ?
ਮੇਲ ਦਾ ਵੀਰੇ ਪੰਦਰਾਂ ਹਜ਼ਾਰ, ਫੀਮੇਲ ਵੀਰੇ ਦਸ ਹਜ਼ਾਰ।
ਠੀਕ ਹੈ।
ਹਾਂਜੀ,
ਤੇ ਬਾਕੀ ਬਾਈ ਜੀ, ਬਾਈ ਨੇ ਦੱਸ ਦਿੱਤਾ ਬਾਈ ਜੀ, ਬੱਚੇ ਅਵੇਲੇਬਲ ਹੁੰਦੇ ਨੇਗੇ ਹਰ ਬਰੀਡ ਦੇ। ਫਿਲਹਾਲ ਸਟਾਕ Golden Retriever ਦਾ ਪਿਆ, ਸਿਡਜੂ ਦਾ ਪਿਆ, ਠੀਕ ਹੈ, ਕਲਚ ਟੋਏ ਪਾਉਣ ਦਾ ਪਿਆ। ਤੇ ਬਾਕੀ ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ ਵੀਰੇ।
eight two triple eight two seven two zero nine ਫਿਰ ਆਲ ਇੰਡੀਆ ਡਿਲੀਵਰੀ ਹੋ ਜਾਏਗੀ।
ਠੀਕ ਹੈ,
ਆਲ ਬਰੀਡ ਦਾ ਕੰਮ ਆ, ਜਿਹੜੀ ਬਰੀਡ ਦਾ ਬੱਚਾ ਬੱਚਾ ਇਹਦਾ ਜਦੋਂ ਮਰਜ਼ੀ ਸੰਪਰਕ ਕਰ ਸਕਦਾ ਆਪਾਂ ਨੂੰ ਵੀਰੇ।
ਠੀਕ ਹੈ। ਬਾਈ ਜੀ ਨੇ ਦੱਸ ਦਿੱਤਾ ਵੀ ਆਲ ਇੰਡੀਆ ਡਿਲੀਵਰੀ ਆ, ਆਲ ਬਰੀਡ ਦਾ ਕੰਮ ਹੈ, ਠੀਕ ਹੈ। ਬਾਕੀ ਬਾਈ ਜੀ, ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ।
ਆ ਭਰਾ ਦਾ ਹੀ ਹੈ ਜੀ।
ਭਰਾ, ਠੀਕ ਹੈ, ਦੋਨੇ ਭਾਈ ਇਕੱਠੇ ਹੀ ਨੇ ਬਾਈ ਜੀ, ਠੀਕ ਹੈ ਨਾ?
ਹਾਂਜੀ,
ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਨੀਚੇ ਵੀਡੀਓ ਦੇ ਨੰਬਰ ਚੱਲਦਾ ਰਹੂਗਾ। ਓਕੇ ਦੀਪ ਬਾਈ।
ਓਕੇ ਵੀਰੇ, ਰਵੀ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਵਧੀਆ ਜੀ।
ਪਹੁੰਚ ਹੀ ਗਏ ਆਪਣੀ ਸਿਟੀ ਦੇ ਵਿੱਚ।
ਮੌਜ ਹੈ ਜੀ, ਪੂਰੀ ਮੌਜ ਹੈ ਭਾਜੀ।
ਆਪਣੀ ਸਿਟੀ ਦੇ ਵਿੱਚ dog show ਹੋਵੇ ਤੇ ਬਾਈ ਹੋਰੀ ਨਾ ਦੇਖਣ, ਇਹ ਹੋ ਹੀ ਨਹੀਂ ਸਕਦਾ, ਠੀਕ ਹੈ ਨਾ? ਤੇ ਬਾਕੀ ਲੈ ਕੇ ਆਏ ਨੇ ਬਾਈ ਜੀ, ਠੀਕ ਹੈ ਨਾ? ਬਾਈ ਜੀ, ਕਿਹੜੀ ਬਰੀਡ ਦੇ ਵਿੱਚ ਬੱਚੇ ਨੇ ਇਹ?
ਇਹ ਟੌਏ ਕਲਚਰ ਦੇ ਬੱਚੇ ਨੇ ਭਾਜੀ ਇਹ ਭਾਜੀ।
ਕਲਚਰ ਟੋਆਈ ਕਲਚਰ ਦੇ ਵਿੱਚ। ਬਾਈ ਜੀ, ਮੇਲ ਹੈ, ਫੀਮੇਲ ਹੈ ਜੀ?
ਇਹ ਦੋਨੋਂ ਮੇਲ ਹੈ ਭਾਜੀ ਇਹ।
ਦੋਨੋਂ ਮੇਲ।
ਹਾਂਜੀ,
ਤੇ ਬਾਈ ਜੀ, ਸਨੋ ਵਾਈਟ ਦੇ ਵਿੱਚ ਬੱਚਾ ਘੁਮਾ ਕੇ ਦਿਖਾ ਦਿਓ, ਘੁਮਾ ਕੇ ਦਿਖਾ ਦਿਓ ਬੱਚਾ ਜੀ।
ਲਓ ਭਾਜੀ, ਦੇਖੋ ਭਾਜੀ,
ਦੇਖੋ, ਸਨੋ ਵਾਈਟ ਦੇ ਵਿੱਚ ਬੱਚਾ, ਇਹ ਬਲੈਕ ਦੇ ਵਿੱਚ ਹੈ, ਠੀਕ ਹੈ ਨਾ?
ਇਹ ਬਲੈਕ ਐਂਡ ਵਾਈਟ ਹੈ ਜੀ।
ਘੁਮਾ ਕੇ ਦਿਖਾ ਦਿਓ। ਤੇ ਬਾਈ ਜੀ, ਆਪਣੀ ਕਾਹਦੀ ਕਾਹਦੀ ਬਰੀਡਿੰਗ ਹੈ ਆਪਣੀ?
ਆਪਣੇ ਕੋਲ ਸਾਰੀ ਬਰੀਡ ਹੁੰਦੀ ਹੈ ਭਾਜੀ, ਸਾਰੀ ਬਰੀਡ 'ਚ ਕੰਮ ਕਰਦੇ ਆਪਾਂ।
ਸਾਰੀ ਬਰੀਡ ਅਵੇਲੇਬਲ ਹੈ, ਠੀਕ ਹੈ। ਤੇ ਬਾਕੀ ਭਾਜੀ, ਆਪਣੀ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ?
ਆਲ ਓਵਰ ਇੰਡੀਆ ਡਿਲੀਵਰ ਹੈ ਜੀ, ਸਾਰੇ ਪਾਸੇ ਡਿਲੀਵਰੀ ਕਰਦੇ ਜੀ ਆਪਾਂ।
ਠੀਕ ਹੈ, ਉਹ ਐਕਸਟਰਾ ਚਾਰਜ ਦੇਣਾ ਪਊਗਾ।
ਕੋਈ ਹਾਂਜੀ।
ਤੇ ਬਾਕੀ ਭਾਜੀ, ਇੱਧਰ ਬਾਈ ਜੀ ਉਹ ਲੈ ਕੇ ਆਏ ਨੇ ਕੈਟ। ਆਪਾਂ ਗੱਲ ਕਰੀਏ, ਦੇਖੋ, ਘੁਮਾ ਕੇ ਦਿਖਾ ਦਈਏ ਭਾਜੀ, ਠੀਕ ਹੈ ਨਾ? ਬਾਕੀ ਇਹਦੀ ਆਈਜ਼ ਤੇ ਮੈਂ ਕੈਮਰਾ ਮਾਰੀ ਦੇਵਾਂ, ਆਈਜ਼ ਤੁਸੀਂ ਦੇਖ ਹੀ ਸਕਦੇ ਹੋ। ਭਾਜੀ, ਆਪਣਾ ਸਪੈਸ਼ਲੀ ਕੈਟ ਦੇ ਵਿੱਚ ਹੀ ਕੰਮ ਹੈ ਨਾ?
ਕੈਟ ਦੇ ਵਿੱਚ ਹੀ ਕੰਮ ਮੇਰਾ ਵੀ ਭਾਈ, ਤੁਹਾਨੂੰ ਪਤਾ ਤਾਂ ਹੈ ਹੀ ਹੈ।
ਹਾਂਜੀ ਹਾਂਜੀ, ਠੀਕ ਹੈ ਨਾ। ਬਾਕੀ ਕਹਿਣ ਦੀ ਤਾਂ ਕੋਈ ਗੱਲ ਨਹੀਂ, ਲੋੜ ਹੀ ਨਹੀਂ ਹੁੰਦੀ। ਬਾਈ ਜੀ ਨੂੰ ਕਹਿੰਦੇ ਵੀ ਤੁਹਾਨੂੰ ਸਾਰਾ ਕੁਝ ਪਤਾ ਹੀ ਹੁੰਦਾ, ਆਪ ਹੀ ਦੱਸ ਦਿਆ ਕਰੋ ਵੀ ਸਾਡਾ ਕਾਹਦੇ ਵਿੱਚ ਕੰਮ ਹੈ, ਠੀਕ ਹੈ।
ਮੇਰਾ ਸਪੈਸ਼ਲੀ ਇੱਥੇ ਸਾਰਾ ਕੈਟਸ ਦੇ ਵਿੱਚ ਹੀ ਕੰਮ ਹੈਗਾ ਆਪਣਾ, ਤੇ ਲਗਭਗ ਮੈਨੂੰ ਸੋਲਾਂ ਸਤਾਰਾਂ ਇਅਰਸ ਹੋ ਗਏ ਨੇ ਜੀ।
ਠੀਕ ਹੈ, ਠੀਕ ਹੈ। ਤੇ ਬਾਕੀ ਭਾਜੀ, ਆਪਣਾ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਹੋ?
ਫੁੱਲੀ ਭਾਜੀ, ਜਿੱਥੇ ਕਹੋਗੇ ਉੱਥੇ ਪਹੁੰਚ ਜਾਓਗੇ।
ਪੰਪ ਹਰ ਟਾਈਮ ਅਵੇਲੇਬਲ ਮਿਲ ਜਾਂਦੇ ਨੇ ਕਿ ਕੈਟ ਦੇ?
ਹਾਂਜੀ,
ਕੈਟ ਦੇ ਬੱਚੇ ਹਰ ਟਾਈਮ ਮਿਲ ਜਾਂਦੇ ਨੇ?
ਹਰ ਟਾਈਮ ਚੌਵੀ ਘੰਟੇ ਭਾਜੀ, ਚੌਵੀ ਘੰਟੇ ਸੱਤ ਦਿਨ ਬਾਰਾਂ ਮਹੀਨੇ ਅਵੇਲੇਬਲ ਹੈ ਆਪਣੇ ਕੋਲ।
ਠੀਕ ਹੈ। ਫੂਡ ਅਸੈਸਰੀ ਯਾਰਾ ਵਗੈਰਾ?
ਅਸੈਸਰੀਜ਼ ਵਗੈਰਾ ਵੀ ਅਰੇਂਜ ਹੋ ਜਾਂਦੀ ਹੈ ਆਪਣੇ ਕੋਲ ਜੀ ਸਰ।
ਠੀਕ ਹੈ। ਤੇ ਬਾਕੀ ਭਾਜੀ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਮੇਰਾ ਮੋਬਾਈਲ ਨੰਬਰ ਹੈਗਾ ਜੀ double eight four seven double six four three zero three.
ਠੀਕ ਹੈ। ਨੀਚੇ ਨਾ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਕੀ ਬਾਈ ਜੀ, ਆਪਣਾ ਨੰਬਰ ਵੀ ਬੋਲ ਦਿਓ।
ਭਾਈ ਮੇਰਾ ਨੰਬਰ ਹੈ nine zero three triple four three zero six zero.
ਠੀਕ।
ਦੋਨੇ ਬਾਈ ਦਾ ਨਾ ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ।
ਕੈਟ ਹੈ ਮੈਮ।
ਠੀਕ ਹੈ, ਆਲ ਓਵਰ ਇੰਡੀਆ ਡਿਲੀਵਰੀ ਹੈ। ਬਾਈ ਜੀ ਦਾ ਇੱਕ ਤਾਂ ਸਪੈਸ਼ਲ ਡੌਗ ਦੇ ਵਿੱਚ ਹੈ, ਆਲ ਬਰੀਡ ਦੇ ਵਿੱਚ ਕੰਮ ਕਰਦੇ ਨੇਗੇ। ਦੂਜੇ ਬਾਈ ਜੀ ਸਪੈਸ਼ਲ ਕੈਟ ਦੇ ਵਿੱਚ ਕੰਮ ਕਰਦੇ। ਓਕੇ ਭਾਜੀ, thank you ਜੀ।
Thank you so much ਭਾਜੀ, thank you Ravi ਭਾਜੀ, thank.
ਸ਼ਿਕਾਰ ਬਾਈ, ਕੀ ਹਾਲ ਚਾਲ ਹੈ?
ਠੀਕ ਹੈ ਵੀਰ ਜੀ, ਵਧੀਆ।
ਹੋਰ ਪਹੁੰਚ ਚੁੱਕੇ dog show ਤੇ?
ਹਾਂਜੀ ਹਾਂਜੀ ਹਾਂਜੀ।
ਬਾਈ ਆਏ ਹੋਏ ਨੇ ਅੱਜ ਚੰਡੀਗੜ੍ਹ ਡੋਗ ਸ਼ੋ ਤੇ, ਪਰ ਕੁਛ ਨਾ ਲੇਟ ਕੋਈ ਕਾਰਨਾਂ ਕਰਕੇ ਡੌਗ ਮਾਰਕੀਟ ਲੇਟ ਲੇਟ ਲੱਗੀ, ਉਹਦੇ ਕਾਰਨ ਤਾਂ ਸ਼ਾਮ ਹੋ ਗਈ। YouTube ਤੋਂ ਵਾਸਤੇ ਆਪਾਂ ਬਲੌਗ ਬਣਾ ਰਹੇ ਸੀਗੇ ਤਾਂ ਸ਼ਾਮ ਨੂੰ ਹੀ ਸ਼ੂਟ ਕਰਨਾ ਪੈ ਰਿਹਾ ਅੱਜ। ਬਾਕੀ ਤੁਹਾਨੂੰ ਦਿਖਾਣੇ ਆ, ਬਾਈ ਰਮਨ ਲੈ ਕੇ ਆਇਆ ਹਸਕੀ ਦੇ ਬੱਚੇ, Golden Retriever Chow Chow. ਬਾਕੀ ਬਾਈ ਨਾਲ ਗੱਲ ਕਰਦੇ ਆ। ਬਾਈ ਜੀ ਨੀਚੇ ਕੇਸ ਤੇ ਹੀ ਮਾਰ ਦਵਾਂ, ਚੌਂ ਚੌਂ ਆ, ਉਹਦੇ ਚ ਵੀ ਹਸਕੀ ਬੱਚੇ ਪਏ ਨੇਗੇ। ਬਾਕੀ ਬਾਈ ਜੀ ਆ ਦੱਸੋਗੇ ਵੀਰੇ ਹਸਕੀ ਦਾ ਪ੍ਰਾਈਸ?
ਵੀਹ ਹਜ਼ਾਰ ਵੀਰੇ।
ਵੀਹ ਹਜ਼ਾਰ ਮੇਲ ਦਾ, ਫੀਮੇਲ ਦਾ ਬਾਈ ਜੀ?
ਫੀਮੇਲ ਵੀਰੇ ਪੰਦਰਾਂ ਹਜ਼ਾਰ, ਮੇਲ ਵੀਹ ਹਜ਼ਾਰ, ਹੋਮ ਬਰੀਡਿੰਗ ਹੈ ਜੀ।
ਠੀਕ ਹੈ ਜੀ, ਮੇਲ ਵੀਹ ਹਜ਼ਾਰ। ਬਾਈ ਜੀ ਬੱਚੇ ਆ ਘੁਮਾ ਕੇ ਦਿਖਾ ਦਿਓ, ਘੁਮਾ ਕੇ ਦਿਖਾ ਦਿਓ। ਦੇਖੋ ਬੱਚੇ, ਬੱਚੇ ਵੀਰੇ ਬਲੂ ਆਈਜ਼ ਤੇ।
ਹਾਂਜੀ ਹਾਂਜੀ, ਬਲੂ ਆਈਜ਼
ਬਾਕੀ ਬਾਈ ਜੀ ਇੱਕ ਕਸਟਮਰ ਦੀ ਰਿਕੁਆਇਰਮੈਂਟ ਵੀ ਆ ਜਾਂਦੀ ਹੈ, ਕਈ ਵਾਰ ਔਡ ਆਈਜ਼ ਬੱਚਾ ਮੰਗਦੇ ਨੇਗੇ, ਨਾਰਮਲ ਆਈਜ਼ ਬੱਚੇ ਮੰਗਦੇ ਨੇਗੇ, ਬਲੂ ਆਈਜ਼ ਅਵੇਲੇਬਲ ਨੇਗੇ।
ਮਿਲ ਜੂਗਾ ਜੀ, ਅਵੇਲੇਬਲ ਹੈ ਜੀ। ਹਾਂਜੀ ਹਾਂਜੀ, ਅਵੇਲੇਬਲ।
ਤੇ ਨਾਰਮਲ ਆਈਜ਼ ਔਡ ਆਈਜ਼ ਦਾ ਕੀ ਪ੍ਰਾਈਸ ਹੋਊਗਾ ਹੁੰਦਾ ਆ?
ਉਹ ਵੀਰੇ ਆਪਣਾ ਥੋੜਾ ਜਿਹਾ ਘੱਟ ਹੁੰਦਾ ਪ੍ਰਾਈਜ਼।
ਠੀਕ ਹੈ,
ਹਾਂਜੀ ਹਾਂਜੀ, ਪੰਦਰਾਂ ਹਜ਼ਾਰ ਦਾ ਜਿਵੇਂ ਆਊਟ ਆਈਜ਼, ਬਲੈਕ ਆਈਜ਼ ਦਾ ਹੁੰਦਾ ਦਸ ਹਜ਼ਾਰ।
ਠੀਕ ਹੈ, ਠੀਕ ਹੈ।
ਹਾਂਜੀ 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 ਹਾਂਜੀ, ਕਲਰ ਦੇ ਹਿਸਾਬ ਨਾਲ।
ਤੇ ਬਾਕੀ ਕਲਰ ਦੇ ਹਿਸਾਬ ਤਾਂ ਨਾਲ। ਠੀਕ ਹੈ। ਤੇ ਬਾਕੀ ਬਾਈ ਜੀ Golden Retriever ਦੇ ਵਿੱਚ,
ਗੋਲਡਨ ਟੇਬਲ ਦੇ ਵਿੱਚ ਸਾਰਾ ਕੁਝ ਅਵੇਲੇਬਲ ਹੈ ਵੀਰੇ, ਮੇਲ ਫੀਮੇਲ ਜੀ, ਹੋਮ ਬਰੀਡਿੰਗ ਹੈ ਜੀ।
ਠੀਕ ਹੈ, ਕੀ ਪ੍ਰਾਈਸ ਹੁੰਦਾ, ਕੀ ਪ੍ਰਾਈਸ ਹੁੰਦਾ ਬਾਈ ਜੀ?
ਮੇਲ ਦਾ ਵੀਰੇ ਪੰਦਰਾਂ ਹਜ਼ਾਰ, ਫੀਮੇਲ ਦਸ ਹਜ਼ਾਰ।
ਠੀਕ ਹੈ। ਤੇ ਬਾਕੀ ਆ Chow Chow ਦੀ ਗੱਲ ਕਰੀਏ ਆਪਾਂ ਵੀਰੇ, ਮੇਲ ਫੀਮੇਲ ਦਾ ਇਹਦਾ ਪ੍ਰਾਈਸ?
Chow Chow ਵੀਰੇ ਮੇਲ ਹੈਗਾ ਜੀ ਆਪਣਾ ਵੀਹ ਹਜ਼ਾਰ ਦਾ, ਫੀਮੇਲ ਪੰਦਰਾਂ ਹਜ਼ਾਰ ਜੀ।
ਠੀਕ ਹੈ, ਹੋਮ ਬਰੀਡਿੰਗ ਦੇ।
ਹੋਮ ਬਰੀਡਿੰਗ ਹੈ ਜੀ ਆਪਣੀ। ਹਾਂਜੀ,
ਤੇ ਬਾਕੀ ਬਾਈ ਜੀ ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਆਪਣਾ ਆਲ ਬਰੀਡ ਦਾ ਜੀ।
ਆਲ ਬਰੀਡ ਦੇ ਵਿੱਚ ਹੀ ਕੰਮ ਹੈ ਤੇ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਹੋ?
ਹਾਂਜੀ, ਸਪੈ ਹਾਂਜੀ ਹਾਂਜੀ ਹਾਂਜੀ, ਅਵੇਲੇਬਲ ਹੈ ਜੀ।
ਠੀਕ ਹੈ। ਤੇ ਬਾਕੀ ਮੈਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹਾਂ, ਜੇ ਕੋਈ ਆਪਣੇ ਚੈਨਲ ਤੋਂ ਜਾਂ ਪੇਜ ਤੋਂ ਕੋਈ ਬੰਦਾ ਆਂਦਾ ਹੈ, ਤੁਹਾਡੇ ਲਈ ਕਸਟਮਰ ਆਂਦਾ ਹੈ, ਤਾਂ ਉਹਦਾ ਮਾਨ ਤਾਨ ਹੋ ਜਾਊਗਾ ਕੁਝ?
ਹਾਂਜੀ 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 ਬ੍ਰਦਰ, ਜ਼ਰੂਰ ਹੋਊਗਾ ਜੀ ਤੁਹਾਡੇ ਨਾਂ ਤੇ ਜੀ।
ਠੀਕ ਹੈ। ਤੇ ਬਾਕੀ ਬਾਈ ਜੀ ਆਪਣੀ ਲੋਕੇਸ਼ਨ ਦੱਸ ਦਿਓ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਹਾਂਜੀ, ਪਟਿਆਲਾ ਜੀ, ਪਟਿਆਲਾ ਜੀ।
ਠੀਕ ਹੈ, ਮੋਬਾਈਲ ਨੰਬਰ ਜੀ?
ਚੁਰਾਸੀ ਤਿੰਨ ਪਝੱਤਰ ਗਿਆਰਾਂ ਚਾਰ ਇਕੱਤੀ ਜੀ।
ਠੀਕ ਹੈ। ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਦੀ ਆਲ ਇੰਡੀਆ ਡਿਲੀਵਰੀ ਆ, ਆਲ Puppy ਬਰੀਡ ਦੇ ਵਿੱਚ ਬਾਈ ਦੀ ਕੰਮ ਕਰਦੇ ਨੇ, ਡੀਲ ਕਰਦੇ ਨੇਗੇ। ਠੀਕ ਹੈ, ਓਕੇ ਰੋਹਨ ਬਾਈ।
ਓਕੇ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ?
ਵਧੀਆ ਵੀਰੇ, ਵਧੀਆ ਜੀ।
ਔਰ ਪਹੁੰਚ ਗਏ dog show ਤੇ?
ਹਾਂਜੀ ਹਾਂਜੀ ਵੀਰੇ।
ਦੇਖੋ ਬਾਈ ਜੀ ਬੱਚੇ ਲੈ ਕੇ ਆਇਆ ਬਾਈ ਜੀ ਸਿਰਜੂ ਦੇ ਵਿੱਚ, ਕਲਰ ਹੈ ਟਰਾਈ ਕਲਰ ਦੇ ਵਿੱਚ, ਬਲੈਕ ਕਲਰ ਦੇ ਵਿੱਚ।
ਬਲੈਕ
ਠੀਕ ਹੈ। ਇੱਧਰ ਆਹ ਬਾਈ ਜੀ ਟੋਏ ਦੇ ਵਿੱਚ ਹੈ, ਕਲਚਰ ਪਾਉਣ ਦੇ ਵਿੱਚ।
ਕਲਚਰ ਪਾਵਾਂ ਵੀਰੇ।
ਠੀਕ ਹੈ, ਬੱਚਾ ਹੈ ਪੂਰਾ ਸ਼ਾਰਟ ਹਾਈਟ ਦਾ, ਸ਼ਾਰਟ ਮਜਲ ਦਾ। ਬਾਕੀ ਆ ਸਿਰਜੂ ਦਾ ਬੱਚਾ ਹੈ। ਲੈਬਰੇ ਭਾਜੀ ਫੀਮੇਲ ਹੈ ਮੇਲ ਹੈ?
ਫੀਮੇਲ ਰਹਿ ਗਈ ਵੀਰੇ, ਮੇਲ ਸੇਲ ਹੋ ਗਏ ਜੀ।
ਮੇਲ ਸੇਲ ਹੋ ਗਿਆ, ਫੀਮੇਲ ਰਹਿ ਗਈ।
ਹਾਂਜੀ ਹਾਂਜੀ ਵੀਰੇ।
ਤੇ ਆ ਇੰਗਲਿਸ਼ ਬੁਲਡੌਗ ਹੈ ਭਾਜੀ, ਫੀਮੇਲ ਹੈ ਇਹ।
ਇੰਗਲਿਸ਼ ਬੁਲਡੌਗ ਵੀਰੇ, ਫੀਮੇਲ ਹੈ ਜੀ ਵੀਰੇ।
ਠੀਕ ਹੈ। ਤੇ ਬ੍ਰਦਰ ਬਾਈ ਨਾਲ ਗੱਲ ਕਰਦੇ ਆਪਾਂ, ਸਿਰਜੂ ਦੇ ਬੱਚੇ ਦਾ ਕੀ ਪ੍ਰਾਈਸ ਭਾਜੀ?
ਸਿਰਜੂ ਵੀਰੇ ਫੀਮੇਲ ਹੈ ਦਸ ਹਜ਼ਾਰ ਦੀ ਹੈ ਜੀ, ਮੇਲ ਹੈ ਅਠਾਰਾਂ ਹਜ਼ਾਰ ਰੁਪਏ ਦਾ, ਬਲੈਕ ਕਲਰ ਦਾ।
ਠੀਕ ਹੈ, ਬਲੈਕ ਕਲਰ ਦੇ ਵਿੱਚ।
ਹਾਂਜੀ ਵੀਰੇ,
ਠੀਕ ਹੈ, ਹਲਕਾ ਜਿਹਾ ਬਾਈ ਜੀ ਦੇਖੋ, ਇਹ ਵੀ ਤਾਂ ਰੇਟ ਘੱਟ ਹੈ ਬੱਚੇ ਦਾ ਕਿਉਂਕਿ ਇਹਦੇ ਚੈਸਟ ਤੇ ਥੋੜਾ ਸਪੋਰਟ ਹੈ ਉਹਦੇ ਕਰਕੇ, ਨਹੀਂ ਤਾਂ ਇਹੀ ਬੱਚਾ ਤੀਹ ਪੈਂਤੀ ਹਜ਼ਾਰ ਰੁਪਏ ਦਾ ਹੋਣਾ ਸੀਗਾ
ਥੋੜਾ ਬ੍ਰਾਈਟ ਹੈ। ਹਾਂਜੀ, ਆਪਣੇ ਕੋਲ ਡਾਇਰੈਕਟ ਇੰਪੋਰਟ ਐਲਨ ਸੀਗਾ ਬਲੈਕ ਕਲਰ ਦਾ, ਉਹਦੇ ਬੱਚੇ ਨੇ ਜੀ ਉਹ।
ਉਹਦੇ ਬੱਚੇ।
ਹਾਂਜੀ ਹਾਂਜੀ, ਐਲਨ ਦੀ ਬਲੱਡ ਲਾਈਨ ਹੈ, ਮਤਲਬ ਕਿ ਐਲਨ ਦੇ ਗ੍ਰੈਂਡਸਨ ਹੋ ਗਏ ਜੀ।
ਠੀਕ ਹੈ, ਠੀਕ ਹੈ, ਐਲਨ ਦੀ ਬਲੱਡ ਲਾਈਨ ਤੋਂ। ਠੀਕ ਹੈ। ਤੇ ਬਾਕੀ ਆ ਇੱਧਰ ਭਾਜੀ
ਇਹ ਫੀਮੇਲ ਹੈ ਵੀਰੇ ਸੇਮ ਦਸ ਹਜ਼ਾਰ, ਕਲਚਰ ਪੌਮ ਦਾ ਮੇਲ ਹੈ ਜੀ, ਉਹ ਬਾਰਾਂ ਹਜ਼ਾਰ ਰੁਪਏ ਦਾ ਜੀ।
ਠੀਕ ਹੈ, ਠੀਕ ਹੈ। ਲੈਬਰੇ ਦੀ ਫੀਮੇਲ ਦਾ ਭਾਜੀ?
ਲੈਬਰੇ ਫੀਮੇਲ ਪੰਜ ਹਜ਼ਾਰ ਰੁਪਏ ਵੀਰੇ।
ਠੀਕ ਹੈ। ਤੇ ਬਾਕੀ ਭਾਜੀ ਆਪਾਂ ਗੱਲ ਕਰੀਏ ਇੰਗਲਿਸ਼ ਬੁਲਡੌਗ ਦਾ?
ਇੰਗਲ ਇੰਗਲਿਸ਼ ਬੁਲਡੌਗ ਵੀਰੇ ਚਾਲੀ ਹਜ਼ਾਰ ਰੁਪਏ ਦੀ ਫੀਮੇਲ ਹੈ, ਟਰਾਈ ਕਲਰ ਦੀ ਹੈ ਜੀ, ਬਲੈਕ ਟਰਾਈ।
ਠੀਕ ਹੈ, ਫੀਮੇਲ। ਠੀਕ ਹੈ। ਤੇ ਬਾਕੀ ਬਾਈ ਜੀ ਆਪਣਾ ਆਲ ਬਰੀਡ ਦੇ ਵਿੱਚ ਕੰਮ ਹੈ?
ਹਾਂਜੀ ਹਾਂਜੀ ਵੀਰੇ।
ਠੀਕ ਹੈ ਬਾਈ ਜੀ, ਆਪਣੀ ਲੋਕੇਸ਼ਨ ਦੱਸ ਦਿਓ, ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ ਨੰਬਰ ਹੈਗਾ ਵੀਰੇ ਅਠਾਨਵੇਂ ਇੱਕ ਸੌ ਚੁਤਾਲੀ ਜ਼ੀਰੋ ਜ਼ੀਰੋ ਦੋ ਸੌ ਸਤਾਈ। ਆਪਾਂ ਸਰਹੰਦ ਫਤਿਹਗੜ੍ਹ ਸਾਹਿਬ ਨੇਅਰ ਨੇੜੇ ਪਿੰਡ ਆ ਜੀ ਆਪਣਾ।
ਠੀਕ ਹੈ, ਠੀਕ ਹੈ। ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ, ਆਲ ਓਵਰ ਇੰਡੀਆ ਡਿਲੀਵਰੀ ਹੈ। ਫਿਲਹਾਲ ਸਟਾਕ ਸ਼ਿਟਜ਼ੂ, ਕਲਚਰ ਪੋਮ, ਇੰਗਲਿਸ਼ ਬੁਲਡੌਗ ਤੇ ਲੈਬਰੇ ਦੇ ਬੱਚੇ ਪਏ ਸੀਗੇ, ਠੀਕ ਹੈ ਨਾ?
ਹਾਂ, ਗੋਲਡਨ ਰਿਟਰੀਵਰ ਵੀਰੇ, ਜਿਹੜੀ ਬਰੀਡ ਕਹੋਗੇ ਮਿਲ ਜਾਏਗੀ, ਪ੍ਰੋਵਾਈਡ ਹੋ ਜਾਏਗੀ।
ਠੀਕ ਹੈ, ਓਕੇ ਵੀਰੇ।
ਹਾਂਜੀ, thank you ਵੀਰੇ।
ਸਤਿ ਸ਼੍ਰੀ ਅਕਾਲ ਵਿੱਕੀ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਵਧੀਆ, ਤੁਸੀਂ ਸੁਣਾਓ ਕਿੱਦਾਂ?
ਹੋਰ ਪਹੁੰਚ ਗਏ dog show ਤੇ?
ਹਾਂਜੀ ਹਾਂਜੀ, ਡੌਗ ਸ਼ੋ ਹੋਵੇ ਤੇ ਅਸੀਂ ਨਾ ਆਈਏ।
ਦੇਖੋ ਬਾਈ ਜੀ, ਇਹ ਬਾਈ ਦਾ ਨਾ ਬਹੁਤ ਕਹੀਏ ਆਪਾਂ ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ। ਫਿਲਹਾਲ ਬਾਈ ਲਵੇ ਗੋਲਡਨ ਰਿਟਰੀਵਰ, ਸਿਡਜੂ ਤੇ ਟੋਏ ਦੇ ਵਿੱਚ ਬੱਚੇ ਪਏ ਨੇਗੇ। ਤੇ ਗੱਲ ਕਰਦੇ ਆ ਮੈਂ ਪ੍ਰਾਈਸ ਦੀ, ਏਜ ਦੀ, ਤੇ ਬਾਈ ਜੀ ਦੀ ਆਲ ਓਵਰ ਇੰਡੀਆ ਡਿਲੀਵਰੀ ਹੈਗੀ ਹੈ ਜਾਂ ਨਹੀਂ ਹੈਗੀ, ਉਹ ਵੀ ਦੱਸਣਗੇ ਬਾਈ ਜੀ। ਬਾਈ ਜੀ, ਮੇਲ ਦਾ ਫੀਮੇਲ ਦਾ ਪ੍ਰਾਈਸ ਦੱਸੋਗੇ ਜੀ?
ਆਹ ਹੈਗੇ ਜੀ ਫੀਮੇਲ, ਆਹ ਮੇਲ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ, ਇਹ ਹੈਗੇ ਦਸ ਹਜ਼ਾਰ ਰੁਪਏ ਦੀ, ਇਹ ਹੈਗੇ ਪੰਦਰਾਂ ਹਜ਼ਾਰ ਰੁਪਏ ਦਾ।
ਠੀਕ ਹੈ।
ਕਲਚਰ ਟੋਏ ਬੱਚੇ ਨੇ।
ਕਲਚਰ ਟੋਏ ਬੱਚੇ ਆ। ਠੀਕ ਹੈ ਭਾਈ ਜੀ। ਤੇ ਸਿਡਜੂ ਦੇ ਬੱਚੇ ਦਾ ਪ੍ਰਾਈਸ?
ਸ਼ਿਡਜੂ ਹੈਗਾ ਜੀ ਪੰਦਰਾਂ ਹਜ਼ਾਰ ਰੁਪਏ ਦਾ। ਬਹੁਤ ਕੁਆਲਿਟੀ ਵਾਲੇ ਬੱਚੇ ਹੁੰਦੇ ਜੀ ਆਪਣੇ ਕੋਲ ਸਾਰੇ, ਜਿੰਨੇ ਮਰਜ਼ੀ ਲੈ ਲਿਓ, ਕੁਆਲਿਟੀ ਤੇ ਕੋਈ ਕੰਪਰੋਮਾਈਜ਼ ਨਹੀਂ ਆਪਣੇ ਕੋਲ।
ਠੀਕ ਹੈ ਜੀ, ਠੀਕ ਹੈ। ਤੇ ਦੇਖ ਹੀ ਸਕਦੇ ਹੋ ਤੁਸੀਂ, ਗੋਗਲ ਆਈਜ਼ ਬੱਚਾ ਹੈ, ਪੂਰਾ ਫੁੱਲ ਫਰੀ ਬੱਚਾ ਹੈ, ਠੀਕ ਹੈ ਨਾ? ਮੇਲ ਹੈ ਭਾਜੀ?
ਹਾਂਜੀ ਹਾਂਜੀ, ਮੇਲ ਪੰਦਰਾਂ ਹਜ਼ਾਰ ਰੁਪਏ।
ਮੇਲ ਪੰਦਰਾਂ ਹਜ਼ਾਰ ਰੁਪਏ। ਭਾਜੀ ਗੋਲਡਨ ਰਿਟਰੀਵਰ ਦਾ
ਗੋਲਡਨ ਰਿਟਰੀਵਰ ਪੰਦਰਾਂ ਹਜ਼ਾਰ ਰੁਪਏ ਦਾ ਜੀ।
ਮੇਲ ਫੀਮੇਲ ਦਾ ਪ੍ਰਾਈਸ ਹੀ ਦੱਸ ਦਿਓ ਭਾਜੀ, ਕਾਹਨੂੰ ਕੋਈ ਗੱਲ ਨਹੀਂਗਾ।
ਫੀ ਫੀਮੇਲ ਹੈਗੀ ਇਹਦੇ ਵਿੱਚ ਜੀ ਅੱਠ ਹਜ਼ਾਰ ਰੁਪਏ ਦੀ, ਮੇਲ ਪੰਦਰਾਂ ਹਜ਼ਾਰ ਰੁਪਏ ਦਾ।
ਠੀਕ ਹੈ। ਤੇ ਬਾਕੀ ਬਾਈ ਜੀ ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ?
ਹਾਂ, ਆਲ ਬਰੀਡ 'ਚ ਕੰਮ ਹੈ, ਜਿਹੜਾ ਕਹੋਗੇ ਉਹ ਹਾਜ਼ਰ ਹੋ ਜਾਊਗਾ।
ਠੀਕ ਆ, ਆਲ ਇੰਡੀਆ ਡਿਲੀਵਰੀ ਆ।
ਆਲ ਇੰਡੀਆ ਡਿਲੀਵਰੀ ਹੈ ਜੀ।
ਤੇ ਬਾਕੀ ਬਾਈ ਜੀ ਆਪਣਾ ਲੋਕੇਸ਼ਨ ਬੋਲ ਦੇਣਾ, ਮੋਬਾਈਲ ਨੰਬਰ ਬੋਲ ਦੇਣਾ।
ਲੋਕੇਸ਼ਨ ਹੈਗੀ ਆਪਣਾ ਲੁਧਿਆਣਾ ਜੀ। ਨੰਬਰ ਹੈਗਾ ਅਠਾਨਵੇਂ ਸੱਤ ਸੌ ਸੱਤਰ ਨੜਿਨਵੇਂ ਤਿੰਨ ਸੌ ਇਕੱਤੀ।
ਠੀਕ ਹੈ। ਤੇ ਨੀਚੇ ਵੀਡੀਓ ਦੇ ਵਿੱਚ ਨਾ ਬਾਈ ਦੇ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ।
ਕੁਆਲਿਟੀ ਹੁੰਦੀ ਹੈ ਜੀ।
ਬਾਈ ਦੀ ਆਲ ਇੰਡੀਆ ਡਿਲੀਵਰੀ ਆ, ਆਲ ਬਰੀਡ ਦੇ ਵਿੱਚ ਬਾਈ ਜੀ ਕੰਮ ਕਰਦੇ ਨੇ। ਫਿਲਹਾਲ ਸਟਾਕ ਗੋਲਡਨ ਰਿਟਰੀਵਰ, ਠੀਕ ਹੈ, ਕਲਚਰ ਉਹਦੇ ਸਿਡਜੂ ਤੇ ਟੋਏ ਪਾਉਣ ਦੇ ਵਿੱਚ ਬੱਚਿਆਂ ਦਾ ਪਿਆ ਸੀਗਾ। ਓਕੇ ਵੀਰੇ ਵਿੱਕੀ।
Thank you ਭਾਜੀ।
ਸਤਿ ਸ਼੍ਰੀ ਅਕਾਲ ਵੀਰ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਬਹੁਤ ਵਧੀਆ ਵਧੀਆ।
ਹਜੇਪਾਲ ਬਾਈ। ਹੋਰ ਬਾਈ ਅੱਜ ਆਈ ਗਏ dog show ਤੇ?
ਹਾਂਜੀ ਜੀ
ਦੇਖੋ ਬਾਈ ਜੀ, ਇੱਕ ਯੂਨਿਕ ਜੀ ਬਰੀਡ ਮੈਂ ਤੁਹਾਨੂੰ ਦਿਖਾਣਾ ਚਾਹਾਂ। ਦੇਖੋ, ਇਹ Bullterrier ਬਰੀਡ ਕਹਿੰਦੇ ਆ, ਠੀਕ ਹੈ। ਇਹਨਾਂ ਦਾ ਨਾ ਮੈਂ ਵੱਡੇ ਦੇ ਵਿੱਚ ਸਾਈਜ਼ ਦੇ ਵਿੱਚ ਦਿਖਾ ਦਵਾਂ। ਇਹਨੂੰ ਪੈਰਟ ਨੋਜ਼ ਦੇ ਵਿੱਚ ਆ ਜਾਂਦਾ ਡੌਗ, ਇਹ ਪੈਰਟ ਵਾਂਗੂ ਨਾ ਵੀ ਐਵੇਂ ਮਜ਼ਲ ਹੁੰਦਾ ਇਹਦਾ। ਇਹ Bullterrier ਨਾ ਭਾਜੀ?
ਜੀ ਜੀ
ਠੀਕ ਹੈ ਨਾ? ਤੇ ਆਹ ਫੀਮੇਲ ਹੈ?
ਜੀ, ਫੀਮੇਲ।
ਠੀਕ ਹੈ, ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਬਾਈ ਦਾ ਨਾ Bullterrier ਦਾ ਹੀ ਬਰੀਡ ਦੇ ਵਿੱਚ ਕੰਮ ਹੈ। ਤੇ ਬਾਈ ਜੀ ਬੱਚੇ ਦਾ ਕੀ ਪ੍ਰਾਈਸ ਹੁੰਦਾ ਮੇਲ ਫੀਮੇਲ ਦਾ ਇਹਦਾ?
ਮੇਲ ਦਾ ਸਰ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਰੁਪਈਆ।
ਜੀ ਜੀ ਜੀ, ਇੰਪੋਰਟ ਇੰਪੋਰਟ ਇੰਪੋਰਟ।
ਇਹ ਬਾਈ ਜੀ ਇੰਪੋਰਟ ਬਲੱਡ ਲਾਈਨ ਦਾ ਬੱਚਾ ਹੈ? ਠੀਕ ਹੈ ਜੀ।
ਇੱਕ ਬਾਈ ਇੱਕ
ਤੁਸੀਂ ਦੇਖ ਹੀ ਸਕਦੇ ਹੋ, ਦੇਖੋ ਡੌਗ ਕਿੰਨਾ ਫੁੱਲ ਫਰੈਂਡਲੀ ਹੈ, ਠੀਕ ਹੈ ਨਾ? ਕੋਈ ਉਹ ਨਹੀਂ ਹੈਗਾ, ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਬਾਈ ਜੀ ਆਪਣੀ ਸਟੱਡ ਸਰਵਿਸ ਵੀ ਹੈ ਇਹਦੀ?
ਪਝੱਤਰ।
ਹਾਂਜੀ, ਸਟੱਡ ਸਰਵਿਸ ਹੈ।
ਜੀ ਜੀ।
ਤੇ ਬਾਕੀ ਬਾਈ ਜੀ ਆਪਣੀ ਲੋਕੇਸ਼ਨ ਕੀ ਪੈ ਜਾਂਦੀ ਹੈ ਜੀ?
ਹੁਸ਼ਿਆਰਪੁਰ, ਅੰਬਾਲਾ ਜੱਟਾ ਪਿੰਡ।
ਹੁਸ਼ਿਆਰਪੁਰ ਜੀ, ਠੀਕ ਹੈ। ਤੇ ਬਾਈ ਜੀ ਇਹਦੀ ਜਿਹੜੀ ਆਪਾਂ ਮੀਟਿੰਗ ਕਰਵਾਉਂਦੇ ਆਪਾਂ, ਉਹ ਫੀਸ ਤੇ ਕਰਵਾਉਂਦੇ ਹੋ ਜਾਂ ਬੱਚੇ ਤੇ ਜੀ?
ਲੈ ਫੀਸ ਤੇ
ਫੀਸ ਤੇ। ਕੀ ਫੀਸ ਚਾਰਜਿੰਗ ਹੁੰਦੀ ਹੈ ਵੀਰੇ?
ਪਝੱਤਰ ਹਜ਼ਾਰ।
ਪਝੱਤਰ ਹਜ਼ਾਰ ਜੀ, ਠੀਕ ਹੈ। ਤੇ ਬਾਕੀ ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਠੀਕ ਹੈ। Bullterrier ਦੇ ਵਿੱਚ ਬਰੀਡ ਦੇ ਵਿੱਚ ਬਾਈ ਜੀ ਕੰਮ ਕਰਦੇ ਨੇਗੇ। ਬਾਈ ਨੇ ਆਪਣੀ ਲੋਕੇਸ਼ਨ ਵੀ ਦੱਸਤੀ ਹੈ। ਬਾਕੀ ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ।
nine eight five five three seven one zero six four।
ਠੀਕ ਹੈ ਬਾਈ ਜੀ, ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਆਲ ਓਵਰ ਇੰਡੀਆ ਬਾਈ ਜੀ ਡਿਲੀਵਰੀ ਕਰਵਾ ਦਿੰਦੇ ਬੱਚੇ ਦੀ ਨਾ?
ਜੀ ਜੀ,
ਠੀਕ ਹੈ, ਓਕੇ ਵੀਰੇ।
Thank you ਵੀਰੇ।
मेरा ये चैनल सब्सक्राइब करें और मेरे हर अपडेट आपको मिले इसके लिए बेल आइकन जरूर दबाइएगा। आप सभी को मेरी ढेर सारी शुभकामनाएं।